ਦੋਸਤੋ, ਅੱਜ ਸੱਤਰ ਸਾਲ ਦੀ ਇੱਕ ਬੁੱਢੀ ਮਾਂ ਭੁੱਖ ਤੇ ਪਿਆਸ ਨਾਲ ਬੇਚੈਨ ਨੰਗੇ ਪੈਰ ਸੜਕ ਤੇ ਚਲੀ ਜਾ ਰਹੀ ਸੀ। ਸ਼ਾਇਦ ਚਲਦੇ ਚਲਦੇ ਉਹਦੇ ਪੈਰਾਂ ਦੀ ਚੱਪਲ ਵੀ ਟੁੱਟ ਗਈ ਸੀ। ਤੇਜ਼ ਧੁੱਪ ਵਿੱਚ ਉਹਦਾ ਨੰਗੇ ਪੈਰ ਸੜਕ ਤੇ ਚੱਲਣਾ ਬਹੁਤ ਔਖਾ ਹੋ ਰਿਹਾ ਸੀ। ਵਿਚਾਰੀ ਕਦੇ ਰੁੱਖ ਦੀ ਛਾਂ ਵਿੱਚ ਰੁਕਦੀ, ਫਿਰ ਥੋੜ੍ਹੀ ਦੇਰ ਬਹਿੰਦੀ, ਫਿਰ ਉੱਠ ਕੇ ਚੱਲਣ ਲੱਗਦੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿੱਥੇ ਜਾਵੇ ਤੇ ਕੀ ਕਰੇ। ਅੰਨ ਦਾ ਇੱਕ ਵੀ ਦਾਣਾ ਉਹਦੇ ਪੇਟ ਵਿੱਚ ਨਹੀਂ ਗਿਆ ਸੀ। ਉਹਦੀ ਪੂਰੀ ਹਿੰਮਤ ਨਾਲ ਚੱਲ ਰਹੀ ਸੀ। ਕਾਫੀ ਦੂਰ ਚੱਲਣ ਤੋਂ ਬਾਅਦ ਉਸ ਨੂੰ ਕੁਝ ਵੀ ਖਾਣ ਲਈ ਦੁਕਾਨਾਂ ਨਾ ਦਿਖੀਆਂ ਜਿੱਥੇ ਉਹ ਕੁਝ ਮੰਗ ਕੇ ਖਾ ਸਕੇ। ਭੁੱਖ ਅਤੇ ਪਿਆਸ ਨਾਲ ਉਹ ਵਿਆਕੁਲ ਸੀ। ਉਸ ਨੂੰ ਸਾਹਮਣੇ ਚਾਹ ਦੀ ਇੱਕ ਦੁਕਾਨ ਵਾਲੇ ਨੂੰ ਦੇਖ ਕੇ ਉਸ ਦੇ ਮਨ ਨੂੰ ਥੋੜ੍ਹੀ ਸ਼ਾਂਤੀ ਮਿਲੀ। ਫਿਰ ਬੁੱਢੀ ਨੇ ਚਾਹ ਵਾਲੇ ਤੋਂ ਚਾਹ ਮੰਗ ਕੇ ਪੀਣੀ ਸ਼ੁਰੂ ਕਰ ਦਿੱਤੀ। ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਰੋਣ ਲੱਗੀ। ਉਸ ਨੂੰ ਬਾਰ-ਬਾਰ ਆਪਣੇ ਬੇਟੇ ਨੂੰਹ ਅਤੇ ਪੋਤੇ ਦੀ ਯਾਦ ਆ ਰਹੀ ਸੀ। ਉਹ ਸੋਚ ਰਹੀ ਸੀ, ਐਦਾਂ ਦਾ ਕੀ ਕਰ ਦਿੱਤਾ ਮੈਂ ਜੋ ਮੇਰਾ ਪੁੱਤ ਮੈਨੂੰ ਇਸ ਸੜਕ ਤੇ ਛੱਡ ਕੇ ਚਲਾ ਗਿਆ। ਉਹਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਉਸ ਬੁੱਢੀ ਮਾਂ ਨੂੰ ਰੋਂਦੇ ਹੋਏ ਸਾਰੇ ਵੇਖ ਰਹੇ ਸੀ, ਪਰ ਕੋਈ ਵੀ ਉਸਦੇ ਹੰਝੂ ਪੂੰਝਣ ਵਾਲਾ ਨਹੀਂ ਸੀ। ਉਹ ਆਪਣੇ ਬੱਚਿਆਂ ਤੋਂ ਵਿਛੜ ਕੇ ਰੋਈ ਜਾ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇਗੀ। ਫਿਰ ਉਹ ਆਪਣੇ ਹੰਝੂ ਪੂੰਝਦੇ ਹੋਏ ਬੋਲੀ, ਜੇਕਰ ਰੱਬ ਨੇ ਮੈਨੂੰ ਇਹ ਦਿਨ ਵਿਖਾਇਆ ਹੈ, ਤਾਂ ਮੈਂ ਇਸ ਸਥਿਤੀ ਨਾਲ ਜ਼ਰੂਰ ਲੜਾਂਗੀ, ਮੈਂ ਹਾਰ ਨਹੀਂ ਮੰਨਾਂਗੀ। ਅੱਜ ਬੁੱਢੀ ਮਾਂ ਦਾ ਸਾਹਸ ਦੇਖ ਕੇ ਰੱਬ ਵੀ ਹੈਰਾਨ ਹੋਣਗੇ। ਤਾਂ ਦੋਸਤੋ, ਕੌਣ ਹੈ ਬੁੱਢੀ ਮਾਂ ਤੇ ਕੌਣ ਹੈ ਉਹਦੇ ਬੇਟੇ ਤੇ ਨੂੰਹ? ਉਹ ਇਸ ਤਰ੍ਹਾਂ ਕਿਉਂ ਰੋ ਰਹੀ ਹੈ? ਆਓ ਜਾਣਦੇ ਹਾਂ ਪੂਰੀ ਗੱਲ। ਦੋਸਤੋ, ਜਲੰਧਰ ਵਿੱਚ ਇੱਕ ਬਹੁਤ ਵੱਡੀ ਸਤਸੰਗ ਚੱਲ ਰਹੀ ਸੀ। ਉਸ ਸਤਸੰਗ ਵਿੱਚ ਲੱਖਾਂ ਦੀ ਭੀੜ ਸੀ। ਉਹ ਭੀੜ ਨੂੰ ਚੀਰਦੀ ਹੋਈ ਇੱਕ ਬੁੱਢੀ ਔਰਤ ਭੱਜੀ ਆ ਰਹੀ ਸੀ ਤੇ ਚੀਕਦੀ ਆ ਰਹੀ ਸੀ, ਮੇਰਾ ਮੁੰਡਾ ਕਿੱਥੇ ਚਲਾ ਗਿਆ, ਹੁਣੇ ਤਾਂ ਇੱਥੇ ਸੀ। ਪਰ ਲੱਖਾਂ ਦੀ ਭੀੜ ਵਿੱਚ ਉਹਦੀ ਆਵਾਜ਼ ਕਿਤੇ ਗੁੰਮ ਹੋ ਜਾਂਦੀ, ਉੱਥੇ ਕੋਈ ਉਸ ਦੀ ਸੁਣਨ ਵਾਲਾ ਨਹੀਂ ਸੀ। ਫਿਰ ਉਹਨੇ ਇੱਕ ਬੰਦੇ ਦਾ ਹੱਥ ਫੜਿਆ ਤੇ ਪੁੱਛਿਆ, ਪੁੱਤ, ਪੀਲੇ ਰੰਗ ਦਾ ਕੁੜਤਾ ਪਾਏ ਮੇਰਾ ਮੁੰਡਾ ਇੱਥੇ ਹੀ ਸੀ, ਕਿਤੇ ਦੇਖਿਆ ਹੈ ਕਿ ਤੁਸੀਂ? ਉਸਨੇ ਨਾਂਹ ਵਿੱਚ ਆਪਣਾ ਸਿਰ ਹਿਲਾ ਦਿੱਤਾ, ਪਰ ਉਹ ਬੁੱਢੀ ਔਰਤ ਮੁੰਡਾ ਕਹਿ ਕੇ ਚੀਕਦੀ ਜਾ ਰਹੀ ਸੀ। ਐਨੀ ਭੀੜ ਤੇ ਰੋਲੇ ਗੋਲੇ ਵਿੱਚ ਐਵੇਂ ਲੱਗ ਰਿਹਾ ਸੀ ਜਿਵੇਂ ਉਸ ਦਾ ਮੁੰਡਾ ਜਿੱਥੇ ਵੀ ਹੋਵੇਗਾ ਉਹਦੀ ਆਵਾਜ਼ ਸੁਣ ਕੇ ਭੱਜਿਆ ਆਵੇਗਾ। ਪਰ ਸ਼ਾਮ ਹੋਣ ਨੂੰ ਆਈ ਸੀ। ਚੀਕਦੇ ਚੀਕਦੇ ਉਹ ਵਿਚਾਰੀ ਔਰਤ ਦੀ ਆਵਾਜ਼ ਬਹਿ ਗਈ। ਥੱਕ ਹਾਰ ਕੇ ਉਹ ਵੀ ਬਹਿ ਗਈ ਤੇ ਜ਼ੋਰ-ਜ਼ੋਰ ਦੀ ਰੋਣ ਲੱਗੀ ਤੇ ਕਹਿਣ ਲੱਗੀ, ਕਿੱਥੇ ਗਿਆ ਮੇਰਾ ਮੁੰਡਾ, ਕੋਈ ਤਾਂ ਲੱਭ ਦਿਓ ਉਸ ਨੂੰ, ਠੀਕ ਹੋਵੇਗਾ ਜਾਂ ਨਹੀਂ। ਐਦਾਂ ਹੀ ਹਜ਼ਾਰਾਂ ਸਵਾਲ ਸੋਚ-ਸੋਚ ਕੇ ਉਹਦਾ ਦਿਲ ਬੈਠੀ ਜਾ ਰਿਹਾ ਸੀ। ਤਾਂ ਭੀੜ ਵਿੱਚੋਂ ਇੱਕ ਪੁਲਿਸ ਵਾਲਾ ਉਹਦੇ ਕੋਲ ਆਇਆ ਤੇ ਹਮਦਰਦੀ ਦਿਖਾਉਂਦੇ ਹੋਏ ਬੋਲਿਆ, ਕੀ ਹੋ ਗਿਆ ਮਾਂ ਜੀ, ਤੁਸੀਂ ਰੋ ਕਿਉਂ ਰਹੇ ਹੋ? ਪਤਾ ਨਹੀਂ ਮੇਰਾ ਮੁੰਡਾ ਕਿੱਥੇ ਚਲਾ ਗਿਆ, ਕੁਝ ਦੇਰ ਪਹਿਲਾਂ ਤਾਂ ਮੇਰਾ ਹੱਥ ਫੜਿਆ ਹੋਇਆ ਸੀ ਉਸਨੇ। ਮਾਂ ਜੀ, ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ, ਤੁਸੀਂ ਮੇਰੇ ਨਾਲ ਆਓ, ਲਾਊਡ ਸਪੀਕਰ ਤੇ ਆਪਾਂ ਅਨਾਉਂਸਮੈਂਟ ਕਰਵਾ ਦਿੰਦੇ ਹਾਂ, ਛੇਤੀ ਹੀ ਮਿਲ ਜਾਵੇਗਾ ਤੁਹਾਡਾ ਮੁੰਡਾ। ਉਹ ਪੁਲਿਸ ਵਾਲਾ ਔਰਤ ਦਾ ਹੱਥ ਫੜ ਕੇ ਲਾਊਡ ਸਪੀਕਰ ਤੱਕ ਲੈ ਗਿਆ। ਕੁਰਸੀ ਅੱਗੇ ਖਿਸਕਾਉਂਦਾ ਹੋਇਆ ਬੋਲਿਆ, ਇੱਥੇ ਬੈਠੋ ਮਾਂ ਜੀ, ਇਹ ਲਿਓ, ਥੋੜਾ ਪਾਣੀ ਪੀਓ। ਬੁੱਢੀ ਔਰਤ ਨੇ ਤੇਜ਼ੀ ਨਾਲ ਪਾਣੀ ਪੀਆ, ਡੂੰਘਾ ਸਾਹ ਲੈ ਕੇ ਬੋਲੀ, ਬਸ ਪੁੱਤ, ਮੇਰਾ ਮੁੰਡਾ ਲੱਭ ਦਿਓ, ਤੁਹਾਡਾ ਭਲਾ ਹੋਵੇਗਾ। ਠੀਕ ਹੈ ਮਾਂ ਜੀ, ਦੱਸੋ ਕੀ ਉਮਰ ਹੈ ਤੁਹਾਡੇ ਮੁੰਡੇ ਦੀ? ਪੰਤਾਲੀ ਸਾਲ ਦਾ ਹੈ ਮੇਰਾ ਮੁੰਡਾ। ਪੁਲਿਸ ਵਾਲਾ ਜੋ ਆਪਣੀ ਡਾਇਰੀ ਵਿੱਚ ਸਾਰੀ ਜਾਣਕਾਰੀ ਲਿਖ ਰਿਹਾ ਸੀ, ਉਹ ਸੁਣ ਕੇ ਇੱਕਦਮ ਹੈਰਾਨ ਰਹਿ ਗਿਆ। ਲਿਖਦੇ ਲਿਖਦੇ ਉਹਦਾ ਪੈਨ ਉੱਥੇ ਹੀ ਰੁਕ ਗਿਆ। ਕਦੇ ਆਪਣੀ ਸਾਥੀ ਪੁਲਿਸ ਵਾਲੇ ਨੂੰ ਵੇਖਦਾ, ਕਦੇ ਆਪਣੀ ਮਾਂ ਨੂੰ। ਕੀ ਹੋਇਆ ਪੁੱਤ, ਲਿਖਦੇ ਕਿਉਂ ਨਹੀਂ? ਲਿਖੋ ਨਾ, ਉਹਦਾ ਅਸਲੀ ਨਾਂ ਪੰਕਜ ਹੈ, ਪਿਆਰ ਨਾਲ ਉਸ ਨੂੰ ਮੈਂ ਮੁੰਨਾ ਕਹਿੰਦੀ ਹਾਂ। ਔਰਤ ਦੀ ਗੱਲ ਸੁਣ ਕੇ ਪੁਲਿਸ ਵਾਲਾ ਫਿਰ ਤੋਂ ਲਿਖਣ ਲੱਗਾ। ਤੁਸੀਂ ਕਿੱਥੇ ਦੇ ਹੋ ਮਾਂ ਜੀ? ਪੁਲਿਸ ਵਾਲੇ ਨੇ ਪੁੱਛਿਆ। ਤਾਂ ਔਰਤ ਰੋਂਦੇ ਹੋਏ ਬੋਲੀ, ਪੁੱਤ, ਮੈਂ ਪ੍ਰੀਤਮਪੁਰਾ ਪਿੰਡ ਤੋਂ ਹਾਂ। ਪੁਲਿਸ ਵਾਲੇ ਨੇ ਲਾਊਡ ਸਪੀਕਰ ਤੇ ਅਨਾਉਂਸਮੈਂਟ ਕਰਵਾ ਦਿੱਤੀ, ਇੱਕ ਵਾਰ ਨਹੀਂ ਕਈ ਵਾਰ, ਪਰ ਮੁੰਨੇ ਦਾ ਤਾਂ ਕਿਤੇ ਕੋਈ ਪਤਾ ਨਾ ਲੱਗਿਆ। ਹੁਣ ਸ਼ਾਮ ਢਲ ਚੁੱਕੀ ਸੀ। ਬੈਠੇ ਬੈਠੇ ਉਹ ਔਰਤ ਬਹੁਤ ਨਿਰਾਸ਼ ਹੋ ਚੁੱਕੀ ਸੀ। ਉਹ ਔਰਤ ਇਹ ਸੋਚ ਕੇ ਪੁਲਿਸ ਵਾਲਿਆਂ ਦੇ ਕੋਲ ਦੁਬਾਰੇ ਗਈ, ਇੱਕ ਵਾਰ ਫਿਰ ਤੋਂ ਅਨਾਉਂਸਮੈਂਟ ਕਰਵਾ ਕੇ ਵੇਖ ਲਿਓ। ਔਰਤ ਨੇ ਉੱਥੇ ਜਾ ਕੇ ਵੇਖਿਆ, ਦੋਵੇਂ ਪੁਲਿਸ ਵਾਲੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਔਰਤ ਦਾ ਕਲੇਜਾ ਧੱਕ ਜਾ ਰਹਿ ਗਿਆ। ਉਹ ਜ਼ੋਰ ਨਾਲ ਚੀਕੀ, ਨਹੀਂ ਪੁੱਤ, ਐਦਾਂ ਦਾ ਬਿਲਕੁਲ ਨਹੀਂ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੇਰਾ ਮੁੰਨਾ ਐਵੇਂ ਨਹੀਂ ਕਰ ਸਕਦਾ। ਬਚਪਨ ਵਿੱਚ ਤਾਂ ਕਿਸੇ ਭੀੜ ਵਾਲੀ ਜਗ੍ਹਾ ਤੇ ਮੇਰੀ ਉਂਗਲੀ ਨਹੀਂ ਛੱਡਦਾ ਸੀ ਮੇਰਾ ਮੁੰਨਾ। ਫਿਰ ਉਹ ਅੱਗੇ ਬੋਲਦੀ ਹੈ, ਹੁਣ ਇੰਨੀ ਭੀੜ ਵਿੱਚ ਮੈਨੂੰ ਇਕੱਲਾ ਛੱਡ ਕੇ ਮੇਰਾ ਮੁੰਨਾ ਨਹੀਂ ਜਾ ਸਕਦਾ। ਨਹੀਂ ਨਹੀਂ, ਉਹ ਮੇਰੇ ਨਾਲ ਐਦਾਂ ਬਿਲਕੁਲ ਨਹੀਂ ਕਰ ਸਕਦਾ। ਪਰ ਇੰਨਾ ਬੋਲਦੇ ਬੋਲਦੇ ਉਸ ਬੁੱਢੀ ਮਾਂ ਦੇ ਦਿਮਾਗ ਨੇ ਉਸਦੇ ਦਿਲ ਦਾ ਸਾਥ ਦੇਣਾ ਛੱਡ ਦਿੱਤਾ ਤੇ ਉਹ ਧੰਮ ਨਾਲ ਜ਼ਮੀਨ ਤੇ ਬਹਿ ਗਈ। ਸੋਚਣ ਲੱਗੀ, ਕਿਤੇ ਇਹ ਲੋਕ ਸੱਚ ਤਾਂ ਨਹੀਂ ਬੋਲ ਰਹੇ। ਆਏ ਦਿਨ ਉਹ ਨੂੰਹ ਦੀ ਹਰ ਛੋਟੀ ਵੱਡੀ ਗੱਲ ਦੇ ਵਿੱਚ ਦਖਲ ਦਿੰਦੀ ਸੀ, ਕਦੇ ਉਹਦੀ ਸਜ਼ਾ ਤਾਂ ਨਹੀਂ ਮੇਰੇ ਮੁੰਡੇ ਨੇ ਮੈਨੂੰ ਦੇ ਦਿੱਤੀ। ਮੇਰੇ ਦਿਮਾਗ ਵਿੱਚ ਇੰਨਾ ਨਾ ਆਇਆ ਕਿ ਜਿਹਦੇ ਮੁੰਡੇ ਨੇ ਮੇਰੀ ਖੰਘ ਦੀ ਦਵਾਈ ਨਹੀਂ ਲਿਆਂਦੀ, ਉਹ ਮੈਨੂੰ ਜਲੰਧਰ ਦੀ ਇੱਕ ਐਡੀ ਵੱਡੀ ਸਤਸੰਗ ਵਿੱਚ ਕਿਉਂ ਲੈ ਕੇ ਆਏਗਾ। ਉਹ ਨੂੰਹ ਜਿਸ ਨੂੰ ਮੇਰੀ ਰਸੋਈ ਵਿੱਚ ਜਾਣਾ ਵੀ ਰੜਕਦਾ ਸੀ, ਘਰ ਦੇ ਰਹਿਣਾ ਵੀ, ਜਿਸ ਦੀਆਂ ਘੂਰਦੀਆਂ ਨਜ਼ਰਾਂ ਮੇਰੇ ਦਿਲ ਦੀ ਧੜਕਣ ਨੂੰ ਤੇਜ਼ ਕਰਨ ਲਈ ਬਹੁਤ ਸੀ, ਉਹ ਨੂੰਹ ਮੈਨੂੰ ਘੁੰਮਦੇ ਜਾਂਦੇ ਦੇਖ ਕੇ ਕਿੰਨੀ ਖੁਸ਼ ਸੀ। ਮੈਂ ਪਾਗਲ ਕਿਉਂ ਨਾ ਸਮਝ ਪਾਈ ਪੁੱਤ ਤੇ ਨੂੰਹ ਦੀ ਇਹ ਚਾਲ। ਬੁੱਢੀ ਅੰਮਾ ਨਿਰਾਸ਼ ਹੋ ਕੇ ਆਪਣਾ ਸਿਰ ਫੜ ਕੇ ਬਹਿ ਜਾਂਦੀ ਹੈ। ਮਨ ਹੀ ਮਨ ਸੋਚਣ ਲੱਗਦੀ ਹੈ, ਦੋਸ਼ ਮੇਰਾ ਕੀ ਸੀ ਜੋ ਮੈਂ ਆਪਣੇ ਪੁੱਤ ਤੇ ਇੰਨਾ ਭਰੋਸਾ ਕੀਤਾ। ਪੰਕਜ ਦੇ ਬਾਪੂ ਤੋਂ ਜਾਣ ਤੋਂ ਬਾਅਦ ਮੈਂ ਸਾਰੇ ਘਰ ਆਪਣੇ ਬੇਟੇ ਤੇ ਨੂੰਹ ਦੇ ਨਾਂ ਕਰ ਦਿੱਤਾ। ਸੋਚਦੀ ਸੀ, ਆਖਿਰ ਘਰ ਤਾਂ ਮੇਰਾ ਹੀ ਹੈ, ਸਮੇਂ ਰਹਿੰਦੇ ਸਾਰੇ ਕੰਮ ਨਿਪਟਾ ਦੇਵਾਂਗੀ ਤਾਂ ਚੰਗਾ ਹੋਵੇਗਾ। ਪਰ ਮੈਨੂੰ ਕੀ ਪਤਾ ਸੀ ਮੇਰਾ ਆਪਣਾ ਹੀ ਪੁੱਤ ਐਦਾਂ ਮੇਰੇ ਨਾਲ ਕਰੇਗਾ। ਸੋਚ ਸੋਚ ਕੇ ਉਹ ਔਰਤ ਫੁੱਟ-ਫੁੱਟ ਕੇ ਰੋਣ ਲੱਗੀ। ਅੱਜ ਉਹ ਔਰਤ ਦਾ ਕਲੇਜਾ ਮੂੰਹ ਨੂੰ ਆ ਰਿਹਾ ਸੀ। ਰਾਤ ਲੰਘਣ ਲੱਗੀ, ਸਵੇਰ ਹੋਣ ਨੂੰ ਸੀ। ਸੋਚਦੇ ਸੋਚਦੇ ਬੁੱਢੀ ਮਾਂ ਦੇ ਕੰਨਾਂ ਵਿੱਚ ਇੱਕ ਅਣਜਾਣੇ ਬੰਦੇ ਦੀ ਆਵਾਜ਼ ਆਈ, ਕੀ ਹੋਇਆ ਸਾਰਾ? ਕੀ ਫਿਰ ਤੋਂ ਕੋਈ ਮੁੰਡਾ ਆਪਣੀ ਮਾਂ ਨੂੰ ਇਸ ਭੀੜ ਵਿੱਚ ਛੱਡ ਕੇ ਚਲਾ ਗਿਆ? ਹਾਂ, ਲੱਗਦਾ ਤਾਂ ਇੱਦਾਂ ਹੀ ਹੈ। ਐਦਾਂ ਕਹਿੰਦੇ ਹੋਏ ਪੁਲਿਸ ਵਾਲੇ ਨੇ ਬੁੱਢੀ ਮਾਂ ਵੱਲ ਇਸ਼ਾਰਾ ਕਰਦੇ ਹੋਏ ਉਹਨਾਂ ਨੂੰ ਰੇਨ ਬਸੇਰੇ ਵਿੱਚ ਛੱਡਣ ਲਈ ਕਿਹਾ। ਇੰਨਾ ਸੁਣਦੇ ਹੀ ਔਰਤ ਦੇ ਹਲਕ 'ਚੋਂ ਇੱਕ ਘੁੱਟੀ ਹੋਈ ਚੀਕ ਨਿਕਲੀ ਤੇ ਉਹ ਤੇਜ਼ੀ ਨਾਲ ਆਪਣੇ ਪੈਰਾਂ ਤੇ ਖੜੀ ਹੋ ਗਈ। ਬੇਟਾ, ਮੈਂ ਬੁੱਢੀ ਜ਼ਰੂਰ ਹੋਈ ਹਾਂ, ਪਰ ਮੈਂ ਮਜਬੂਰ ਨਹੀਂ ਹਾਂ। ਪਰ ਮੈਂ ਮਜਬੂਰ ਨਾ ਤਾਂ ਪਹਿਲਾਂ ਸੀ ਤੇ ਨਾ ਹੀ ਅੱਜ ਹਾਂ।
ਐਵੇਂ ਕਹਿੰਦੇ ਹੋਏ ਉਹਨਾਂ ਦੀ ਅੱਖਾਂ 'ਚੋਂ ਭੈ ਦਾ ਅਚਾਨਕ ਭਾਅ ਦੂਰ ਹੋ ਗਿਆ। ਪੁਲਿਸ ਵਾਲਿਆਂ ਨੇ ਉਸ ਔਰਤ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਮਾਂ ਜੀ, ਆਪਣੇ ਘਰ ਦਾ ਪੂਰਾ ਐਡਰੈਸ ਦੱਸੋ, ਅਸੀਂ ਤੁਹਾਡੇ ਬੇਟੇ ਨੂੰ ਲੱਭ ਲਵਾਂਗੇ। ਪਰ ਉਹ ਔਰਤ ਨਾ ਰੁਕੀ, ਦੇਖਦੇ ਹੀ ਦੇਖਦੇ ਭੀੜ ਵਿੱਚ ਗਾਇਬ ਹੋ ਗਈ। ਪੁਲਿਸ ਵਾਲੇ ਲੱਭਦੇ ਹੀ ਰਹਿ ਗਏ, ਪਰ ਇੰਨੀ ਭੀੜ ਵਿੱਚ ਉਹਨਾਂ ਨੂੰ ਲੱਭਣਾ ਸੌਖਾ ਨਹੀਂ ਸੀ। ਉਹ ਬੁੱਢੀ ਔਰਤ, ਉਹਨਾਂ ਦੇ ਦਿਲ ਵਿੱਚ ਖੁਦਦਾਰੀ ਅੱਜ ਵੀ ਜੀਂਦਾ ਸੀ। ਉਹ ਕਿਸੇ ਦੇ ਬੋਝ ਬਣ ਕੇ ਜੀਣਾ ਨਹੀਂ ਚਾਹੁੰਦੀ ਸੀ। ਬੁੱਢੀ ਔਰਤ ਤੇਜ਼ੀ ਨਾਲ ਕਦਮ ਵਧਾਉਂਦੀ ਜਾ ਰਹੀ ਸੀ। ਦਿਮਾਗ ਵਿੱਚ ਉਥਲ ਪੁਥਲ ਮੱਚੀ ਹੋਈ ਸੀ, ਕਿੱਥੇ ਜਾਵਾਂ, ਕੀ ਕਰਾਂ, ਕਿਹਦੇ ਕੋਲ ਰਹਾਂ, ਕਿਵੇਂ ਆਪਣਾ ਜ਼ਿੰਦਗੀ ਲੰਘਾਵਾਂ। ਸਵੇਰ ਦਾ ਟਾਈਮ ਸੀ, ਜ਼ੋਰ ਨਾਲ ਭੁੱਖ ਲੱਗੀ ਹੋਈ ਸੀ। ਦੇਖਿਆ ਤਾਂ ਸਾਹਮਣੇ ਚਾਹ ਦਾ ਠੇਲਾ ਸੀ। ਉਹਨਾਂ ਨੇ ਪੱਲੂ ਵਿੱਚ ਬੰਨੇ ਹਜ਼ਾਰ ਰੁਪਏ ਵਿੱਚੋਂ ਵੀਹ ਕੱਢ ਕੇ ਚਾਹ ਵਾਲੇ ਨੂੰ ਦਿੱਤੇ। ਉਸ ਤੋਂ ਇੱਕ ਕੱਪ ਚਾਹ ਦਾ ਤੇ ਬ੍ਰੈਡ ਪਕੌੜਾ ਲੈ ਕੇ ਰੁੱਖਾਂ ਹੇਠ ਬਹਿ ਕੇ ਰੱਖੀ ਬੈਂਚ ਤੇ ਜਾ ਕੇ ਬਹਿ ਗਈ। ਚਾਹ ਪੀਂਦੇ ਪੀਂਦੇ ਬੁੱਢੀ ਔਰਤ ਆਪਣੇ ਅਤੀਤ ਦੇ ਪੰਨੇ ਪਲਟਣ ਲੱਗੀ। ਉਹਨਾਂ ਨੂੰ ਉਹ ਦਿਨ ਯਾਦ ਆਉਣ ਲੱਗੇ ਜਦੋਂ ਉਹਨਾਂ ਦਾ ਪੁੱਤ ਪਹਿਲੀ ਵਾਰ ਉਹਨਾਂ ਦੀ ਗੋਦ ਵਿੱਚ ਆਇਆ ਸੀ। ਭਾਵੁਕ ਹੁੰਦੇ ਹੋਏ ਉਹ ਬੁੱਢੀ ਔਰਤ ਸੋਚਣ ਲੱਗੀ, ਕਿਵੇਂ ਉਸਨੇ ਚੱਲਣਾ ਸਿਖਾਇਆ, ਫਿਰ ਦੌੜਨਾ। ਇਸ ਤਰ੍ਹਾਂ ਉਹ ਆਪਣੇ ਪੁੱਤ ਦੀ ਇੱਕ ਇੱਕ ਚੀਜ਼ ਦਾ ਖਿਆਲ ਰੱਖਦੀ ਸੀ। ਆਪਣੀਆਂ ਅੱਖਾਂ ਤੋਂ ਉਸਨੂੰ ਇੱਕ ਮਿੰਟ ਲਈ ਓਝਲ ਨਹੀਂ ਹੋਣ ਦਿੰਦੀ ਸੀ। ਪਰ ਵੇਖਦੇ ਹੀ ਵੇਖਦੇ ਉਹ ਇੰਨਾ ਵੱਡਾ ਹੋ ਗਿਆ, ਉਸ ਨੂੰ ਆਪਣੀ ਮਾਂ ਦੀ ਲੋੜ ਹੀ ਨਹੀਂ ਰਹੀ ਸੀ। ਚਾਹ ਠੰਡੀ ਹੋ ਗਈ ਸੀ, ਪਰ ਭੁੱਖ ਇੰਨੀ ਲੱਗੀ ਸੀ, ਉਹ ਠੰਡੀ ਚਾਹ ਤੇ ਉਹਦੇ ਨਾਲ ਬ੍ਰੈਡ ਪਕੌੜਾ ਵੀ ਚੰਗੇ ਲੱਗ ਰਹੇ ਸੀ। ਚਾਹ ਪੀਂਦੇ ਪੀਂਦੇ ਬੁੱਢੀ ਔਰਤ ਦਾ ਧਿਆਨ ਰੁੱਖ ਤੇ ਕਰਤੱਵ ਕਰਦੇ ਪੰਛੀਆਂ ਤੇ ਉਹਨਾਂ ਦੀ ਚਹਿਚਹਾਣ ਦੀ ਆਵਾਜ਼ ਉੱਤੇ ਗਿਆ। ਔਰਤ ਨੇ ਬੜੇ ਧਿਆਨ ਨਾਲ ਵੇਖਿਆ, ਇੱਕ ਚਿੜੀ ਆਪਣੇ ਬੱਚਿਆਂ ਨਾਲ ਘੋਂਸਲੇ ਵਿੱਚ ਬੈਠੀ ਸੀ। ਥੋੜ੍ਹੀ ਦੂਰ ਉੱਡ ਕੇ ਜਾਂਦੀ ਸੀ, ਫਿਰ ਵਾਪਸ ਆ ਜਾਂਦੀ। ਉਹਨਾਂ ਨਾਲ ਆਪਣੀ ਭਾਸ਼ਾ ਵਿੱਚ ਗੱਲ ਕਰਦੀ, ਸ਼ਾਇਦ ਉਹ ਆਪਣੇ ਬੱਚਿਆਂ ਨੂੰ ਸਿਖਾ ਰਹੀ ਸੀ ਇਸ ਤਰ੍ਹਾਂ ਉੱਡਿਆ ਜਾਂਦਾ ਹੈ। ਪਰ ਬੱਚਾ ਡਰਦਾ ਜਾ ਰਿਹਾ ਸੀ। ਫਿਰ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਉਣ ਲਈ ਚਿੜੀ ਨੇ ਉਸ ਨੂੰ ਘੋਂਸਲੇ ਤੋਂ ਧੱਕਾ ਦੇ ਦਿੱਤਾ। ਉਹ ਡਗਮਗਾ ਗਿਆ, ਪਰ ਉਹ ਖੁਦ ਨੂੰ ਸੰਭਾਲਦੇ ਉੱਡਣ ਦੀ ਕੋਸ਼ਿਸ਼ ਕਰਨ ਲੱਗਾ। ਆਪਣੀ ਕੋਸ਼ਿਸ਼ ਵਿੱਚ ਉਹ ਕਾਮਯਾਬ ਵੀ ਹੋ ਗਿਆ। ਚਿੜੀ ਖੁਸ਼ੀ ਨਾਲ ਚਹਿਚਹਾਉਣ ਲੱਗੀ। ਉਹਦਾ ਬੱਚਾ ਜੋ ਜਮਾਂ ਨਵਾਂ ਨਵਾਂ ਉੱਡਣਾ ਸਿੱਖਿਆ ਸੀ, ਹੁਣ ਘੋਂਸਲੇ ਵਿੱਚ ਆਉਣ ਨੂੰ ਤਿਆਰ ਹੀ ਨਹੀਂ ਸੀ। ਉਹ ਬਸ ਉੱਡਣਾ ਹੀ ਚਾਹੁੰਦਾ ਸੀ, ਮਾਨੋ ਉਸ ਨੂੰ ਦੱਸ ਰਿਹਾ ਹੋਵੇ, ਹੁਣ ਮੈਨੂੰ ਕਿਸੇ ਦੀ ਕੋਈ ਲੋੜ ਨਹੀਂ ਹੈ, ਮੈਂ ਆਪਣੀ ਦੇਖਭਾਲ ਆਪ ਕਰ ਲਵਾਂਗਾ। ਬੁੱਢੀ ਔਰਤ ਇਹ ਸਭ ਦੇਖ ਕੇ ਸੋਚਣ ਲੱਗੀ, ਅਸੀਂ ਵੀ ਤਾਂ ਆਪਣੇ ਬੱਚਿਆਂ ਨੂੰ ਇਹਨਾਂ ਪੰਛੀਆਂ ਵਾਂਗ ਸਿਖਾਉਂਦੇ ਹਾਂ, ਪਰ ਇਹਨਾਂ ਪੰਛੀਆਂ ਨੇ ਅੱਜ ਇੱਕ ਗੱਲ ਚੰਗੀ ਤਰ੍ਹਾਂ ਸਿਖਾਈ ਹੈ ਕਿ ਬੱਚਿਆਂ ਨੂੰ ਕਾਬਲ ਬਣਾਉਣਾ ਸਾਡਾ ਫਰਜ਼ ਹੈ, ਪਰ ਨਾ ਤਾਂ ਸਾਨੂੰ ਬੱਚਿਆਂ ਤੋਂ ਆਸ਼ਰਿਤ ਹੋਣਾ ਚਾਹੀਦਾ ਹੈ ਤੇ ਨਾ ਹੀ ਬੱਚਿਆਂ ਨੂੰ ਖੁਦ ਤੇ ਆਸ਼ਰਿਤ ਰਹਿਣ ਦੇਣਾ ਚਾਹੀਦਾ ਹੈ। ਚਲੋ, ਸਮੇਂ ਨਾਲ ਇਹ ਵੀ ਸਿੱਖ ਮਿਲਣੀ ਸੀ। ਇੱਦਾਂ ਕਹਿੰਦੇ ਹੋਏ ਬੁੱਢੀ ਔਰਤ ਉੱਠ ਕੇ ਚੱਲ ਪਈ। ਬਹੁਤ ਦੇਰ ਚੱਲਦੇ ਚੱਲਦੇ ਇੱਕ ਜਗ੍ਹਾ ਤੇ ਜਾ ਕੇ ਰੁਕ ਗਈ। ਉੱਥੇ ਜ਼ੋਰ-ਜ਼ੋਰ ਨਾਲ ਆ ਰਹੀਆਂ ਆਵਾਜ਼ਾਂ ਨੇ ਉਹਦਾ ਧਿਆਨ ਉਸ ਵੱਲ ਖਿੱਚਿਆ। ਉਸ ਵੱਲ ਵੇਖਿਆ ਤਾਂ ਇੱਕ ਅੱਧ ਖੜਾ ਉਮਰ ਦਾ ਬੁੱਢਾ ਖੜ੍ਹਿਆ ਸੀ, ਜੋ ਆਪਣੀ ਦੁਕਾਨ ਵਿੱਚ ਚਾਹ ਬਣਾਉਂਦੇ ਬਣਾਉਂਦੇ ਗੁੱਸੇ ਵਿੱਚ ਚੀਕੀ ਜਾ ਰਿਹਾ ਸੀ, ਕਿਸੇ ਨੂੰ ਕੋਸਦਾ ਵੀ ਜਾ ਰਿਹਾ ਸੀ। ਉਹਦੇ ਕੋਲ ਖੜ੍ਹੇ ਮੁੰਡੇ ਨੇ ਉਸ ਨੂੰ ਬੋਲ ਰਹੇ ਸੀ, ਸ਼ਰਮਾ ਜੀ, ਛੇਤੀ ਕਰੋ ਨਾ, ਪਰਾਂਠੇ ਕਦੋਂ ਤੱਕ ਬਣ ਜਾਣਗੇ? ਸਾਨੂੰ ਕਾਲਜ ਦੀ ਦੇਰ ਹੋ ਰਹੀ ਹੈ। ਬੁੱਢੀ ਔਰਤ ਨੇ ਨਜ਼ਰਾਂ ਚੱਕ ਕੇ ਵੇਖਿਆ, ਸਾਹਮਣੇ ਇੱਕ ਕਾਲਜ ਸੀ, ਨਾਲ ਹੀ ਵਿੱਚ ਇੱਕ ਬੈਂਕ ਵੀ ਸੀ। ਸ਼ਰਮਾ ਜੀ ਉਹਨਾਂ ਮੁੰਡਿਆਂ ਨੂੰ ਕਹਿੰਦੇ ਨੇ, ਥੋੜ੍ਹੀ ਦੂਰ ਰੁਕੋ, ਅਜੇ ਬਣਾ ਦਿੰਦਾ। ਇਹ ਗੰਦਾ ਨੌਕਰ ਵੀ ਧੰਦੇ ਤੇ ਸਮੇਂ ਆਪਣੇ ਪਿੰਡ ਚਲਾ ਗਿਆ। ਦੁਕਾਨਦਾਰ ਨੇ ਗੁੱਸੇ ਭਰੇ ਸਵਰ ਵਿੱਚ ਕਿਹਾ। ਬੁੱਢੀ ਔਰਤ ਨੇ ਸੋਚਿਆ, ਹੋਵੇ ਨਾ ਹੋਵੇ ਉਸ ਦੁਕਾਨ ਨੂੰ ਕੁਝ ਮਦਦ ਦੀ ਲੋੜ ਹੈ। ਉਹ ਝੱਟ ਨਾਲ ਉਸ ਦੁਕਾਨਦਾਰ ਕੋਲ ਗਈ ਤੇ ਜਾ ਕੇ ਬੋਲੀ, ਪੁੱਤ, ਜੇਕਰ ਤੁਸੀਂ ਬੁਰਾ ਨਾ ਮੰਨੋ ਤਾਂ ਇਹਨਾਂ ਬੱਚਿਆਂ ਲਈ ਮੈਂ ਪਰਾਂਠੇ ਬਣਾ ਦਿੰਦੀ ਹਾਂ। ਅੰਮਾ ਦੀ ਗੱਲ ਸੁਣ ਕੇ ਦੁਕਾਨਦਾਰ ਥੋੜ੍ਹਾ ਹੈਰਾਨ ਰਹਿ ਗਿਆ, ਕੁਝ ਸੋਚਣ ਲੱਗਾ। ਫਿਰ ਬੁੱਢੀ ਔਰਤ ਬੋਲੀ, ਪੁੱਤ, ਇਹਨਾਂ ਬੱਚਿਆਂ ਨੂੰ ਖਿਲਾ ਕੇ ਮੇਰੇ ਮਨ ਨੂੰ ਤ੍ਰਿਪਤੀ ਮਿਲੇਗੀ, ਤੁਹਾਡੀ ਵੀ ਮਦਦ ਹੋ ਜਾਵੇਗੀ। ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਤੋਂ ਕੁਝ ਵੀ ਨਹੀਂ ਲਵਾਂਗੀ। ਐਦਾਂ ਕਹਿ ਕੇ ਉਹ ਬੁੱਢੀ ਔਰਤ ਪਰਾਂਠੇ ਬਣਾਉਣੇ ਸ਼ੁਰੂ ਕਰ ਦਿੰਦੀ ਹੈ। ਬੱਚਿਆਂ ਨੂੰ ਖੁਆਏ ਜਾਂਦੇ ਨੇ। ਉਹ ਮੁੰਡੇ ਬਹੁਤ ਜ਼ਿਆਦਾ ਸਵਾਦ ਲੈ ਕੇ ਉਹਨਾਂ ਪਰਾਂਠਿਆਂ ਨੂੰ ਖਾਣ ਲੱਗਦੇ ਨੇ ਤਾਂ ਉਹਨਾਂ ਵਿੱਚੋਂ ਇੱਕ ਦੀ ਆਵਾਜ਼ ਆਈ, ਵਾਹ, ਇੰਨੇ ਸਵਾਦ ਭਰੇ ਪਰਾਂਠੇ ਅਸੀਂ ਜ਼ਿੰਦਗੀ ਵਿੱਚ ਪਹਿਲੀ ਵਾਰ ਖਾਧੇ ਹਨ, ਮਜ਼ਾ ਆ ਗਿਆ ਇਹਨਾਂ ਹੱਥਾਂ 'ਚੋਂ ਪਰਾਂਠੇ ਖਾ ਕੇ। ਮੁੰਡਿਆਂ ਦੇ ਮੂੰਹੋਂ ਤਾਰੀਫ ਸੁਣ ਕੇ ਸ਼ਰਮਾ ਜੀ ਬਹੁਤ ਖੁਸ਼ ਹੁੰਦੇ ਨੇ। ਜਿਵੇਂ ਹੀ ਬੁੱਢੀ ਔਰਤ ਜਾਣ ਲੱਗਦੀ ਹੈ ਤਾਂ ਸ਼ਰਮਾ ਜੀ ਕਹਿੰਦੇ ਨੇ, ਮਾਂ ਜੀ, ਮੇਰੇ ਇੱਥੇ ਕੰਮ ਕਰੋਗੇ? ਉਹਨਾਂ ਦੀ ਗੱਲ ਸੁਣ ਕੇ ਬੁੱਢੀ ਔਰਤ ਮੁਸਕਰਾਉਂਦੇ ਹੋਏ ਬੋਲੀ, ਬੇਟਾ, ਕੰਮ ਤਾਂ ਮੈਂ ਕਰਨਾ ਚਾਹੁੰਦੀ ਹਾਂ, ਮੈਨੂੰ ਕੰਮ ਦੀ ਲੋੜ ਵੀ ਹੈ, ਪਰ ਜਦੋਂ ਤੁਹਾਡਾ ਨੌਕਰ ਆ ਜਾਵੇਗਾ ਫਿਰ ਮੈਨੂੰ ਜਾਂ ਉਸ ਨੂੰ ਕਿਸੇ ਨੂੰ ਨੌਕਰੀ ਛੱਡਣੀ ਪਵੇਗੀ। ਇਸ ਗੱਲ ਦੀ ਚਿੰਤਾ ਤੁਸੀਂ ਨਾ ਕਰੋ, ਮੇਰੇ ਕੋਲ ਬਹੁਤ ਕੰਮ ਹੈ। ਫਿਰ ਦੁਕਾਨਦਾਰ ਉਹ ਬੁੱਢੀ ਮਾਂ ਤੋਂ ਪੁੱਛਦਾ ਹੈ, ਤੁਸੀਂ ਕਿੱਥੇ ਰਹਿੰਦੇ ਹੋ? ਤਾਂ ਬੁੱਢੀ ਔਰਤ ਸੋਚ ਵਿਚਾਰ ਵਿੱਚ ਪੈ ਜਾਂਦੀ ਹੈ। ਫਿਰ ਉਦਾਸੀ ਭਰੇ ਫਿਰ ਉਦਾਸੀ ਭਰੇ ਸਬਰ ਵਿੱਚ ਬੋਲਦੀ ਹੈ, ਬੇਟਾ, ਮੇਰਾ ਕੋਈ ਠਿਕਾਣਾ ਨਹੀਂ। ਤਾਂ ਉਹਨਾਂ ਦੀ ਗੱਲ ਸੁਣ ਕੇ ਦੁਕਾਨਦਾਰ ਕਹਿੰਦਾ ਹੈ, ਤਾਂ ਠੀਕ ਹੈ ਮਾਂ ਜੀ, ਤੁਸੀਂ ਇੱਥੇ ਕੰਮ ਕਰੋ ਤੇ ਰਾਤ ਨੂੰ ਇਸ ਦੁਕਾਨ ਵਿੱਚ ਗੱਦੇ ਤੇ ਸੌਂ ਜਾਣਾ। ਮਹੀਨੇ ਦੇ ਮੈਂ ਤੁਹਾਨੂੰ ਪੰਦਰਾਂ ਹਜ਼ਾਰ ਤੇ ਨਾਲ ਤੁਹਾਨੂੰ ਖਾਣਾ ਪੀਣਾ ਵੀ ਦੇਵਾਂਗਾ, ਰਹਿਣ ਦੀ ਸੁਵਿਧਾ ਵੀ ਇੱਥੇ ਹੀ ਤੁਹਾਨੂੰ ਮਿਲੇਗੀ। ਦੁਕਾਨਦਾਰ ਨੇ ਇੰਨਾ ਕਹਿਣ ਤੇ ਬੁੱਢੀ ਔਰਤ ਉਹਦੇ ਕੋਲ ਨੌਕਰੀ ਕਰਨ ਨੂੰ ਤਿਆਰ ਹੋ ਜਾਂਦੀ ਹੈ। ਬੁੱਢੀ ਔਰਤ ਜਦੋਂ ਪਰੌਂਠੇ ਬਣਾਉਣੇ ਸ਼ੁਰੂ ਕੀਤੇ ਤਾਂ ਖਾਣਾ ਖਾਣ ਵਾਲੇ ਉਂਗਲਾਂ ਚੱਟਦੇ ਹੀ ਰਹਿ ਜਾਂਦੇ। ਦੇਖਦੇ ਹੀ ਦੇਖਦੇ ਉਸ ਬੁੱਢੀ ਔਰਤ ਦੇ ਪਰਾਂਠੇ ਦੀ ਚਰਚਾ ਪੂਰੇ ਕਾਲਜ ਤੇ ਬੈਂਕ ਵਿੱਚ ਹੋਣ ਲੱਗਦੀ ਹੈ। ਦੁਪਹਿਰ ਨੂੰ ਛੁੱਟੀ ਤੋਂ ਬਾਅਦ ਪਰੌਂਠੇ ਖਾਣ ਵਾਲਿਆਂ ਦੀ ਲਾਈਨ ਲੱਗ ਜਾਂਦੀ ਸੀ, ਪਰ ਬੁੱਢੀ ਔਰਤ ਦੇ ਤਜਰਬੇਕਾਰ ਹੱਥ ਇੱਕ ਤੋਂ ਬਾਅਦ ਇੱਕ ਤੇਜ਼ੀ ਨਾਲ ਪਰਾਂਠੇ ਸੇਕਦੇ ਜਾਂਦੇ ਨੇ। ਅੱਜ ਬੁੱਢੀ ਔਰਤ ਦੇ ਆਉਣ ਤੋਂ ਪਹਿਲਾਂ ਹੀ ਸ਼ਰਮਾ ਜੀ ਨੇ ਅੱਧੇ ਦਿਨ ਵਿੱਚ ਹਫ਼ਤੇ ਭਰ ਦੀ ਕਮਾਈ ਕਰ ਲਈ। ਸਾਰਿਆਂ ਨੂੰ ਖਵਾਉਣ ਤੋਂ ਬਾਅਦ ਬੁੱਢੀ ਔਰਤ ਨੇ ਖੁਦ ਵੀ ਖਾਣਾ ਖਾਧਾ। ਆਪਣੀ ਮਿਹਨਤ ਦੀ ਕਮਾਈ ਨਾਲ ਪੇਟ ਭਰ ਕੇ ਅੱਜ ਬੁੱਢੀ ਔਰਤ ਇੱਕ ਅਲੱਗ ਹੀ ਸਕੂਨ ਮਿਲ ਰਿਹਾ ਸੀ। ਕਾਲਜ ਵਿੱਚ ਆਉਣ ਜਾਣ ਵਾਲੇ ਬੱਚਿਆਂ ਨੂੰ ਦੇਖ ਕੇ ਉਹ ਬੁੱਢੀ ਔਰਤ, ਜਿਹਦਾ ਨਾਂ ਸਕੁੰਤਲਾ ਸੀ, ਉਹਦੇ ਮਨ ਵਿੱਚ ਬਾਰ-ਬਾਰ ਆਪਣੇ ਪੰਦਰਾਂ ਸਾਲ ਦੇ ਪੋਤੇ ਰਾਜੂ ਦੀ ਯਾਦ ਆਉਂਦੀ ਹੈ। ਸੋਚਣ ਲੱਗੀ, ਕੁਝ ਸਾਲਾਂ ਬਾਅਦ ਰਾਜੂ ਇੰਨਾ ਵੱਡਾ ਹੋ ਜਾਵੇਗਾ, ਇੰਨੇ ਵੱਡੇ ਕਾਲਜ ਵਿੱਚ ਪੜ੍ਹਨ ਜਾਵੇਗਾ। ਫਿਰ ਅਚਾਨਕ ਇਹ ਖਿਆਲ ਉਹਨਾਂ ਦੇ ਮਨ ਨੂੰ ਕਚੋਟਣ ਲੱਗਦਾ ਹੈ। ਸੋਚਣ ਲੱਗੀ, ਆਪਣੀ ਬਾਪੂ ਦੇ ਨਾਲ ਮੈਨੂੰ ਨਾ ਪਾ ਕੇ ਰਾਜੂ ਕਿੰਨਾ ਦੁਖੀ ਹੋਵੇਗਾ। ਫਿਰ ਸਕੁੰਤਲਾ ਮਨ ਹੀ ਮਨ ਪ੍ਰਾਰਥਨਾ ਕਰਦੀ ਹੈ, ਜਿਵੇਂ ਮੇਰੇ ਨਾਲ ਹੋਇਆ ਉੱਦਾਂ ਮੇਰੇ ਬੱਚਿਆਂ ਨਾਲ ਕਦੇ ਨਾ ਹੋਵੇ। ਦੇਖਦੇ ਹੀ ਦੇਖਦੇ ਛੇ ਮਹੀਨੇ ਲੰਘ ਜਾਂਦੇ ਨੇ। ਸਕੁੰਤਲਾ ਦੀ ਪਰਾਂਠੇ ਦੀ ਲੋਕਪ੍ਰਿਅਤਾ ਵੱਧਦੀ ਜਾਂਦੀ ਸੀ। ਐਨੇ ਸਮੇਂ ਵਿੱਚ ਸਕੁੰਤਲਾ ਦੇ ਕਾਲਜ ਦੀਆਂ ਕੁੜੀਆਂ ਨਾਲ ਬਹੁਤ ਚੰਗੀ ਜਾਣ ਪਛਾਣ ਹੋ ਗਈ। ਸਕੁੰਤਲਾ ਇੰਨੀ ਕੁਸ਼ਲ ਸੀ ਕਿ ਸਾਰੇ ਕੰਮ ਕਰਦੇ ਕਰਦੇ ਬੱਚਿਆਂ ਨਾਲ ਗੱਲਾਂ ਵੀ ਕਰਦੀ ਰਹਿੰਦੀ ਸੀ। ਅੱਜ ਜਦੋਂ ਸਕੁੰਤਲਾ ਪਰਾਂਠੇ ਬਣਾਉਣ ਵਿੱਚ ਵਿਅਸਤ ਸੀ ਤਾਂ ਦੇਖਿਆ ਸਾਹਮਣੇ ਇੱਕ ਸੱਤ ਤੋਂ ਅੱਠ ਸਾਲ ਦਾ ਬੱਚਾ ਉਸ ਵੱਲ ਨਿਹਾਰਦਾ ਜਾ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਉਮੀਦ ਦੀ ਚਮਕ ਸੀ। ਉਸ ਗਰੀਬ ਬੱਚੇ ਨੂੰ ਦੇਖਦੇ ਸਕੁੰਤਲਾ ਸਮਝ ਗਈ ਉਸ ਨੂੰ ਬਹੁਤ ਤੇਜ਼ ਭੁੱਖ ਲੱਗੀ ਹੈ। ਸਕੁੰਤਲਾ ਨੇ ਤੁਰੰਤ ਇੱਕ ਪਰਾਂਠਾ ਪਲੇਟ ਵਿੱਚ ਰੱਖ ਕੇ ਉਸ ਨੂੰ ਖਾਣ ਨੂੰ ਦੇ ਦਿੱਤਾ। ਪਰ ਇੰਨੇ ਸਮੇਂ ਵਿੱਚ ਹੀ ਸ਼ਰਮਾ ਜੀ ਪਹੁੰਚ ਗਏ ਤੇ ਸਕੁੰਤਲਾ ਨੂੰ ਐਦਾਂ ਕਰਦਾ ਦੇਖ ਕੇ ਗੁੱਸੇ ਨਾਲ ਉਸ ਤੇ ਬਰਸ ਪਏ। ਇੱਥੇ ਕੋਈ ਲੰਗਰ ਖੋਲ੍ਹ ਰੱਖਿਆ ਹੈ ਕਿ ਤੁਸੀਂ ਜੋ ਕੋਈ ਆਵੇਗਾ ਤੇ ਖਾ ਜਾਵੇਗਾ? ਬਿਨਾਂ ਮੈਨੂੰ ਪੁੱਛੇ ਤੁਸੀਂ ਮੇਰੀ ਦੁਕਾਨ ਤੋਂ ਉਸ ਨੂੰ ਮੁਫਤ ਵਿੱਚ ਪਰਾਂਠਾ ਕਿਵੇਂ ਦਿੱਤਾ?
ਇੰਨਾ ਸੁਣ ਕੇ ਸਕੁੰਤਲਾ ਨੂੰ ਚੰਗਾ ਨਹੀਂ ਲੱਗਦਾ। ਉਹ ਬੋਲੀ, ਮੇਰੀ ਤਨਖਾਹ ਵਿੱਚੋਂ ਕੱਟ ਲੈਣਾ, ਪਰ ਮੈਂ ਇਹਨਾਂ ਬੱਚਿਆਂ ਨੂੰ ਭੁੱਖਾ ਨਹੀਂ ਦੇਖ ਸਕਦੀ। ਅੱਛਾ, ਹੁਣ ਦੇਖ ਲਿਆ ਤਾਂ ਕਹਿੰਦੀ ਐ ਤਨਖਾਹ ਵਿੱਚੋਂ ਕੱਟ ਲੈਣਾ, ਜੇਕਰ ਨਾ ਦੇਖਿਆ ਤਾਂ ਤੁਸੀਂ ਮੇਰੀ ਦੁਕਾਨ ਹੀ ਲੁਟਾ ਦਿੰਦੇ। ਸ਼ਰਮਾ ਜੀ ਦਾ ਸਕੁੰਤਲਾ ਨੂੰ ਇਸ ਤਰ੍ਹਾਂ ਬੁਰਾ ਭਲਾ ਕਹਿਣਾ ਕਾਲਜ ਦੇ ਬੱਚਿਆਂ ਨੂੰ ਜਮਾਂ ਪਸੰਦ ਨਾ ਆਇਆ। ਸਕੁੰਤਲਾ ਦੇ ਪਾਸੋਂ ਮੋਰਚਾ ਸੰਭਾਲਦੇ ਬੋਲੇ, ਤੁਹਾਡੇ ਤੋਂ ਵੱਡੀ ਐ ਸਕੁੰਤਲਾ, ਤੁਹਾਡੇ ਤੋਂ ਵੱਡੀ ਐ ਇਹ ਔਰਤ, ਤੁਸੀਂ ਗੱਲ ਕਿਵੇਂ ਕਰ ਰਹੇ ਹੋ? ਤਾਂ ਸ਼ਰਮਾ ਜੀ ਉਹਨਾਂ ਨੂੰ ਡਾਂਟਦੇ ਹੋਏ ਬੋਲੇ, ਨੌਕਰ ਤਾਂ ਨੌਕਰ ਹੀ ਹੁੰਦਾ ਹੈ, ਉਹਨਾਂ ਦੇ ਨਾਲ ਨੌਕਰ ਤਰ੍ਹਾਂ ਦਾ ਹੀ ਵਰਤਾਅ ਕਰਾਂਗਾ ਮੈਂ। ਐਨੀ ਗੱਲ ਸੁਣ ਕੇ ਸਕੁੰਤਲਾ ਦਾ ਸਵਾਭੀਮਾਨ ਨੂੰ ਠੇਸ ਲੱਗਦੀ ਹੈ। ਉਹ ਸੋਚਣ ਲੱਗੀ, ਨੌਕਰੀ ਤਾਂ ਆਖਰ ਨੌਕਰੀ ਹੁੰਦੀ ਹੈ। ਪੂਰਾ ਦਿਨ ਮਿਹਨਤ ਕਰਨ ਤੋਂ ਬਾਅਦ ਮੈਂ ਆਪਣੀ ਮਰਜ਼ੀ ਨਾਲ ਕਿਸੇ ਨੂੰ ਇੱਕ ਪਰਾਂਠਾ ਤੱਕ ਨਹੀਂ ਖਵਾ ਸਕਦੀ। ਕਿਸੇ ਦੀ ਗੁਲਾਮੀ ਕਰਨਾ ਸਕੁੰਤਲਾ ਦੇ ਸੁਭਾਅ ਵਿੱਚ ਨਹੀਂ ਸੀ। ਬਸ ਉਸੇ ਸਮੇਂ ਸਕੁੰਤਲਾ ਨੇ ਫੈਸਲਾ ਕਰ ਲਿਆ, ਹੁਣ ਉਹ ਆਪਣਾ ਕੰਮ ਸ਼ੁਰੂ ਕਰੇਗੀ, ਆਪਣੇ ਦਮ ਤੇ ਜੀਵੇਗੀ। ਆਪਣੀ ਦੁਕਾਨ ਬੁੱਢੀ ਅੰਮਾ ਦੀ ਰਸੋਈ, ਆਪਣੀ ਦੁਕਾਨ ਖੋਲ੍ਹੀ ਤੇ ਨਾਂ ਰੱਖਿਆ ਬੁੱਢੀ ਅੰਮਾ ਦੀ ਰਸੋਈ। ਸਕੁੰਤਲਾ ਨੇ ਇਹ ਸੋਚਿਆ ਸੀ, ਜੋ ਕੁਝ ਵੀ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ। ਸਕੁੰਤਲਾ ਨੇ ਇੱਕ ਨਵੀਂ ਚੁਣੌਤੀ ਸਵੀਕਾਰ ਕਰ ਲਈ, ਪਰ ਇਸ ਵਾਰ ਉਹ ਇਕੱਲੀ ਨਹੀਂ ਸੀ, ਕਾਲਜ ਦੇ ਮੁੰਡੇ ਉਹਨਾਂ ਦੇ ਨਾਲ ਸੀ। ਉਹਨਾਂ ਨੇ ਸਕੁੰਤਲਾ ਦੇ ਰਹਿਣ ਲਈ ਕਿਰਾਏ ਤੇ ਇੱਕ ਕਮਰੇ ਦਾ ਇੰਤਜ਼ਾਮ ਕਰਵਾ ਦਿੱਤਾ। ਸਕੁੰਤਲਾ ਦੀ ਦੁਕਾਨ ਸ਼ੁਰੂ ਕਰਨ ਲਈ ਜ਼ਰੂਰੀ ਚੀਜ਼ਾਂ ਜਿਵੇਂ ਬੈਂਚ, ਚੁੱਲ੍ਹਾ, ਕੁਰਸੀ ਸਾਰਿਆਂ ਦਾ ਪ੍ਰਬੰਧ ਕਰਵਾ ਦਿੱਤਾ। ਸਕੁੰਤਲਾ ਦੀ ਪਿਛਲੇ ਚਾਰ ਮਹੀਨਿਆਂ ਦੀ ਤਨਖਾਹ ਉਹ ਸਭ ਕੰਮਾਂ ਲਈ ਬਹੁਤ ਸੀ। ਸਕੁੰਤਲਾ ਨੇ ਆਪਣੀ ਮਦਦ ਲਈ ਇੱਕ ਮੁੰਡੇ ਨੂੰ ਨੌਕਰੀ ਤੇ ਰੱਖ ਲਿਆ। ਅਗਲੇ ਦਿਨ ਸ਼ਰਮਾ ਜੀ ਦੀ ਦੁਕਾਨ ਤੇ ਸਾਹਮਣੇ ਇੱਕ ਵੱਡੇ ਜਿਹੇ ਰੁੱਖ ਹੇਠਾਂ ਆਪਣੀ ਛੋਟੀ ਜਿਹੀ ਦੁਕਾਨ ਖੋਲ੍ਹ ਦਿੱਤੀ। ਕਾਲਜ ਦੇ ਬੱਚਿਆਂ ਨੇ ਸਕੁੰਤਲਾ ਦੀ ਦੁਕਾਨ ਦਾ ਜ਼ੋਰ ਨਾਲ ਸ਼ੋਰ ਨਾਲ ਸਵਾਗਤ ਕੀਤਾ। ਆਪਣੀ ਮਦਦ ਲਈ ਇੱਕ ਮੁੰਡੇ ਸੋਨੂ ਨੂੰ ਵੀ ਰੱਖ ਲਿਆ ਸੀ। ਸੋਨੂ ਨੇ ਦੁਕਾਨ ਦੇ ਕੋਲ ਲੱਗੇ ਰੁੱਖ ਤੇ ਇੱਕ ਤਖਤੀ ਲਾ ਦਿੱਤੀ, ਜਿਹਦੇ ਚਾਹ ਅਤੇ ਪਰਾਂਠੇ ਦੇ ਨਾਮ ਦਾਮ ਲਿਖੇ ਸੀ। ਆਪਣੀ ਦੁਕਾਨ ਦੀ ਹਰ ਚੀਜ਼ ਦਾ ਦਾਮ ਸਕੁੰਤਲਾ ਨੇ ਸ਼ਰਮਾ ਜੀ ਦੀ ਦੁਕਾਨ ਤੋਂ ਘੱਟ ਰੱਖਿਆ ਸੀ। ਸੋਨੂ ਬੁੱਢੀ ਅੰਮਾ ਦੀ ਚੰਗੀ ਖਾਸੀ ਮਦਦ ਕਰ ਦਿੰਦਾ ਸੀ। ਪਹਿਲੇ ਦਿਨ ਹੀ ਉਹਨਾਂ ਦੀ ਦੁਕਾਨ ਨੂੰ ਬਹੁਤ ਜ਼ਿਆਦਾ ਸਫਲਤਾ ਮਿਲੀ। ਉੱਥੇ ਹੀ ਸ਼ਰਮਾ ਜੀ ਦੀ ਦੁਕਾਨ ਸੁੰਨਸਾਨ ਛਾਈ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਸਕੁੰਤਲਾ ਲਈ ਕੜਵਾਹਟ ਸਾਫ਼ ਦਿਖ ਰਹੀ ਸੀ। ਸਕੁੰਤਲਾ ਤੋਂ ਵੇਰ ਕੱਢਣ ਲਈ ਸ਼ਰਮਾ ਜੀ ਨੇ ਆਪਣੇ ਪਰਾਂਠੇ ਦਾ ਦਾਮ ਅੱਧਾ ਕਰ ਦਿੱਤਾ। ਪਰ ਹੈਰਾਨੀ ਦੀ ਗੱਲ ਤਾਂ ਇਹ ਸੀ, ਕਾਲਜ ਦੇ ਬੱਚੇ ਅੱਧੇ ਦਾਮ ਤੇ ਵੀ ਉਹਨਾਂ ਦੇ ਪਰੌਂਠੇ ਖਾਣ ਨੂੰ ਤਿਆਰ ਨਹੀਂ ਸੀ, ਕਿਉਂਕਿ ਜਿਸ ਨੇ ਇੱਕ ਵਾਰ ਸਕੁੰਤਲਾ ਦੇ ਹੱਥਾਂ ਦੇ ਪਰੌਂਠੇ ਖਾਧੇ ਦਾ ਸਵਾਦ ਚੱਖ ਲਿਆ ਸੀ, ਉਹ ਕਿਤੇ ਹੋਰ ਜਾ ਵੀ ਨਹੀਂ ਸਕਦਾ ਸੀ। ਸਕੁੰਤਲਾ ਦੀ ਦੁਕਾਨ ਖੋਲ੍ਹੇ ਅੱਜ ਤਿੰਨ ਦਿਨ ਲੰਘ ਚੁੱਕੇ ਸੀ। ਚੌਥੇ ਦਿਨ ਸਵੇਰੇ ਜਦੋਂ ਸਕੁੰਤਲਾ ਆਪਣੀ ਦੁਕਾਨ ਤੇ ਆਈ ਤਾਂ ਦੇਖਿਆ ਇੱਕ ਬੈਂਚ ਤੇ ਤਿੰਨ ਲੱਤਾਂ ਟੁੱਟੀਆਂ ਪਈਆਂ। ਸ਼ਰਮਾ ਜੀ ਦੀ ਦੁਕਾਨ ਜਲਦੀ ਖੁੱਲ੍ਹ ਗਈ ਸੀ। ਉਹਨਾਂ ਦੇ ਬੁੱਲ੍ਹਾਂ ਤੇ ਮੁਸਕਾਨ ਸੀ। ਸਕੁੰਤਲਾ ਸਮਝ ਗਈ ਕਿ ਇਹ ਕੀਤਾ ਸਕੁੰਤਲਾ ਸਮਝ ਗਈ ਕਿ ਆ ਕਿਹਦਾ ਕੀਤਾ ਧਰਿਆ ਹੈ, ਪਰ ਹਿੰਮਤ ਨਹੀਂ ਹਾਰੀ। ਉਸ ਸਮੱਸਿਆ ਦਾ ਹੱਲ ਵੀ ਸਕੁੰਤਲਾ ਨੇ ਛੇਤੀ ਕੱਢ ਲਿਆ। ਉਹਨਾਂ ਨੇ ਬੈਂਚ ਦੀਆਂ ਬਚੀਆਂ ਹੋਈਆਂ ਲੱਤਾਂ ਵੀ ਤੋੜ ਦਿੱਤੀਆਂ। ਫਿਰ ਸਕੁੰਤਲਾ ਨੇ ਪਰੌਂਠੇ ਬਣਾਉਣ ਵਿੱਚ ਜੁਟ ਗਈ। ਅੱਜ ਫਿਰ ਤੋਂ ਸ਼ਰਮਾ ਜੀ ਮੱਖੀਆਂ ਮਾਰ ਰਹੇ ਸੀ। ਸਕੁੰਤਲਾ ਦੀ ਦੁਕਾਨ ਦੀ ਲਾਈਨ ਟੁੱਟਣ ਦਾ ਨਾਂ ਨਹੀਂ ਲੈ ਰਹੀ ਸੀ। ਸ਼ਰਮਾ ਜੀ ਦੀਆਂ ਇਹਨਾਂ ਹਰਕਤਾਂ ਨੂੰ ਦੇਖਦੇ ਹੋਏ ਕਾਲਜ ਦੇ ਕੁਝ ਮੁੰਡੇ, ਜੋ ਕਿ ਸਕੁੰਤਲਾ ਦੇ ਖਾਸ ਗ੍ਰਾਹਕ ਸੀ, ਵਿਦਿਆਰਥੀ ਸੀ, ਪ੍ਰਧਾਨ ਨਾਲ ਸ਼ਾਮ ਨੂੰ ਸ਼ਰਮਾ ਜੀ ਦੀ ਦੁਕਾਨ ਤੇ ਪਹੁੰਚੇ ਤੇ ਬੋਲੇ, ਕਿਉਂ ਵੀ ਸ਼ਰਮਾ, ਬੜਾ ਸ਼ੌਂਕ ਚੜ੍ਹਿਆ ਲੱਤਾਂ ਤੁੜਵਾਉਣ ਦਾ? ਇਹ ਸ਼ੌਂਕ ਤਾਂ ਸਾਡੇ ਪ੍ਰਧਾਨ ਜੀ ਨੂੰ ਵੀ ਹੈ। ਅੱਗੇ ਤੋਂ ਇੱਦਾਂ ਦੀ ਕੋਈ ਹਰਕਤ ਹੋਈ ਤਾਂ ਸਮਝ ਲੈਣਾ। ਉਹਨਾਂ ਦੀਆਂ ਗੱਲਾਂ ਸੁਣ ਕੇ ਸ਼ਰਮਾ ਜੀ ਦਾ ਪਸੀਨੇ ਛੁੱਟ ਗਏ। ਨਹੀਂ ਸਾਹਿਬ, ਬਿਲਕੁਲ ਨਹੀਂ ਹੋਵੇਗੀ, ਹੱਥ ਜੋੜਦੇ ਹੋਏ ਸ਼ਰਮਾ ਜੀ ਬੋਲੇ। ਉਸ ਦਿਨ ਤੋਂ ਬਾਅਦ ਸ਼ਰਮਾ ਨੇ ਸਕੁੰਤਲਾ ਦਾ ਕੰਮ ਵਿਗਾੜਨ ਦੀ ਕੋਸ਼ਿਸ਼ ਨਹੀਂ ਕੀਤੀ।
ਸਕੁੰਤਲਾ ਦਾ ਕੰਮ ਦਿਨੋਂ ਦਿਨ ਤਰੱਕੀ ਦੀਆਂ ਉਚਾਈਆਂ ਛੂਹਣ ਲੱਗਿਆ। ਹੁਣ ਸਕੁੰਤਲਾ ਆਪਣੇ ਕੰਮ ਵਿੱਚ ਜੁਟ ਗਈ ਸੀ। ਬੁੱਢੀ ਅੰਮਾ ਦੀ ਰਸੋਈ ਦਾ ਸਵਾਦ ਚੱਖਣ ਦੂਰ ਦੂਰ ਤੋਂ ਲੋਕ ਆਉਣ ਲੱਗੇ। ਬਹੁਤ ਸਾਲਾਂ ਬਾਅਦ ਹੁਣ ਸਕੁੰਤਲਾ ਦੇ ਚਿਹਰੇ ਤੇ ਚਮਕ ਵਾਪਸ ਆਈ ਸੀ। ਆਪਣਾ ਘਰ ਅਤੇ ਕਮਲਾ ਦੇ ਵੀ ਸਮਾਂ ਬੀਤਣ ਲੱਗਾ। ਟਾਈਮ ਲੰਘਣ ਲੱਗਾ। ਕਾਲਜ ਦੇ ਬੱਚਿਆਂ ਦੀ ਮਦਦ ਨਾਲ ਸਕੁੰਤਲਾ ਨੇ ਆਪਣਾ ਬੈਂਕ ਖਾਤਾ ਖੁਲ੍ਹਾ ਲਿਆ ਤੇ ਏਟੀਐਮ ਕਾਰਡ ਵੀ ਬਣਾ ਲਿਆ। ਕੁਝ ਸਮੇਂ ਵਿੱਚ ਸਕੁੰਤਲਾ ਕੋਲ ਇੰਨੀ ਛੋਟੀ ਜਿਹੀ ਦੁਕਾਨ ਕੁਝ ਸਮੇਂ ਵਿੱਚ ਸਕੁੰਤਲਾ ਨੇ ਕੋਲ ਹੀ ਇੱਕ ਛੋਟੀ ਜਿਹੀ ਦੁਕਾਨ ਖਰੀਦ ਲਈ, ਜਿਹਦਾ ਨਾਂ ਰੱਖਿਆ ਗਿਆ ਬੁੱਢੀ ਅੰਮਾ ਦੀ ਰਸੋਈ, ਜਿੱਥੇ ਦਿਨ ਭਰ ਬੱਚਿਆਂ ਦਾ ਮੇਲਾ ਲੱਗਿਆ ਰਹਿੰਦਾ, ਜੋ ਖਾਣ ਪੀਣ ਦੇ ਨਾਲ ਮੋਬਾਈਲ ਵਿੱਚ ਦਿਨ ਭਰ ਦੀਆਂ ਖਬਰਾਂ ਸੁਣਦੇ। ਪੂਰਾ ਦਿਨ ਦੁਕਾਨ ਤੇ ਕਿਸੇ ਮੇਲੇ ਜਿਹਾ ਮਾਹੌਲ ਰਹਿੰਦਾ। ਇੱਕ ਦਿਨ ਸਕੁੰਤਲਾ ਦਾ ਧਿਆਨ ਇੱਕ ਖਬਰ ਤੇ ਆਪਣੀ ਓਰ ਖਿੱਚਿਆ। ਅੱਜ ਇੱਕ ਪੁੱਤ ਤੇ ਨੂੰਹ ਆਪਣੀ ਪੈਂਹਠ ਸਾਲਾਂ ਦੀ ਬਿਮਾਰ ਬੁੱਢੀ ਮਾਂ ਨੂੰ ਰਾਮ ਮੰਦਰ ਵਿੱਚ ਇਕੱਲਾ ਛੱਡ ਕੇ ਚਲੇ ਗਏ। ਅਖਬਾਰ ਵਿੱਚ ਬੁੱਢੀ ਮਾਂ ਦੀ ਫੋਟੋ ਛਪੀ ਸੀ। ਉਸ ਬੁੱਢੀ ਮਾਂ ਦੀ ਫੋਟੋ ਨੂੰ ਦੇਖਦੇ ਹੀ ਸਕੁੰਤਲਾ ਨੂੰ ਉਹਦੇ ਵਿੱਚ ਆਪਣਾ ਚਿਹਰਾ ਦੇਖਿਆ। ਉਸ ਨੂੰ ਬੇਚੈਨੀ ਹੋ ਗਈ ਤੇ ਸੋਚਣ ਲੱਗੀ, ਕੀ ਕਰੇ, ਉਹ ਵਿਚਾਰੀ ਕਿੱਥੇ ਜਾਵੇਗੀ? ਇਹਨਾਂ ਸਵਾਲਾਂ ਨੇ ਸਕੁੰਤਲਾ ਨੂੰ ਅੰਦਰ ਤੱਕ ਘੇਰ ਰੱਖਿਆ ਸੀ। ਉਹ ਤੁਰੰਤ ਕੁਝ ਪੈਸੇ ਚੱਕ ਕੇ ਆਪਣੀ ਦੁਕਾਨ ਦੇ ਨੌਕਰ ਦੇ ਹਵਾਲੇ ਛੱਡ ਕੇ ਮੰਦਰ ਵੱਲ ਚੱਲ ਪਈ। ਉੱਥੇ ਜਾ ਕੇ ਪਤਾ ਲੱਗਿਆ ਉਸ ਬੁੱਢੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਉੱਥੋਂ ਸਰਕਾਰੀ ਹਸਪਤਾਲ ਪਹੁੰਚੀ, ਉਸ ਬੁੱਢੀ ਔਰਤ ਦੀ ਭਾਲ ਕਰਨ ਲੱਗੀ, ਪਰ ਉਹ ਔਰਤ ਉਸ ਨੂੰ ਕਿਤੇ ਨਾ ਮਿਲੀ। ਉਹ ਚਾਰੇ ਪਾਸੇ ਨਜ਼ਰਾਂ ਦੌੜਾਈ ਜਾ ਰਹੀ ਸੀ। ਇੱਕ ਕੋਨੇ ਵਿੱਚ ਬੇਹੋਸ਼ ਜ਼ਮੀਨ ਤੇ ਉਹ ਔਰਤ ਪਈ ਸੀ। ਡਾਕਟਰ ਨਾਲ ਗੱਲ ਕਰਕੇ ਸਕੁੰਤਲਾ ਨੇ ਉਸ ਨੂੰ ਬੈੱਡ ਦਵਾਇਆ। ਡਾਕਟਰ ਨੇ ਦੱਸਿਆ, ਉਹਨਾਂ ਨੂੰ ਨੀਂਦ ਦਾ ਇੰਜੈਕਸ਼ਨ ਦਿੱਤਾ ਗਿਆ ਹੈ ਕਿਉਂਕਿ ਉਹ ਲਗਾਤਾਰ ਰੋਈ ਜਾ ਰਹੀ ਸੀ। ਕਮਜ਼ੋਰੀ ਬਹੁਤ ਹੈ, ਇਸ ਲਈ ਉਹਨਾਂ ਦਾ ਧਿਆਨ ਰੱਖਣਾ ਪਵੇਗਾ। ਸਕੁੰਤਲਾ ਤੋਂ ਚੰਗਾ ਆਪਣੇ ਤੋਂ ਵਿਛੜਨ ਦਾ ਗਮ ਹੋਰ ਕੌਣ ਸਮਝ ਸਕਦਾ ਸੀ? ਸਕੁੰਤਲਾ ਨੇ ਉਹਦੀ ਬਹੁਤ ਸੇਵਾ ਕੀਤੀ, ਖਾਣ ਪੀਣ ਦਵਾਈਆਂ ਦਾ ਧਿਆਨ ਰੱਖਿਆ, ਪਰ ਉਹ ਔਰਤ ਹੈਰਾਨ ਸੀ, ਜਦੋਂ ਆਪਣਿਆਂ ਨੇ ਮੇਰਾ ਸਾਥ ਛੱਡ ਦਿੱਤਾ, ਕੋਈ ਅਜਨਬੀ ਔਰਤ ਆਖਿਰ ਉਸ ਦੇ ਲਈ ਇੰਨਾ ਸਭ ਕਿਉਂ ਕਰ ਰਹੀ ਹੈ? ਉਸ ਦੀਆਂ ਸਵਾਲਾਂ ਭਰੀਆਂ ਨਿਗਾਹ ਨੂੰ ਦੇਖ ਕੇ ਸਕੁੰਤਲਾ ਬੋਲੀ, ਭੈਣਾ ਘਬਰਾ ਨਾ, ਹੁਣ ਤੁਸੀਂ ਬਿਲਕੁਲ ਇਕੱਲੇ ਨਹੀਂ ਹੋ। ਜਿਹੜੀ ਸਥਿਤੀ ਵਿੱਚ ਤੁਸੀਂ ਅੱਜ ਹੋ, ਕਦੇ ਮੈਂ ਇਸ ਸਥਿਤੀ ਵਿੱਚੋਂ ਲੰਘ ਚੁੱਕੀ ਹਾਂ। ਜਦੋਂ ਮੇਰੇ ਆਪਣੇ ਪੁੱਤ ਨੇ ਮੇਰਾ ਸਾਥ ਛੱਡ ਦਿੱਤਾ ਸੀ, ਉਦੋਂ ਮੇਰੇ ਹਾਲਾਤ ਤੁਹਾਡੇ ਵਰਗੇ ਹੀ ਸੀ। ਕਿਸੇ ਲਵਾਰਸ ਦੀ ਤਰ੍ਹਾਂ ਸੜਕ ਤੇ ਮੈਂ ਭਟਕ ਰਹੀ ਸੀ, ਪਰ ਮੈਂ ਹਿੰਮਤ ਨਹੀਂ ਛੱਡੀ। ਅੱਜ ਖੁਦ ਕਮਾ ਕੇ ਖਾਣ ਵਿੱਚ ਜੋ ਸਕੂਨ ਮਿਲਦਾ ਹੈ, ਉਹ ਸਕੂਨ ਕਦੇ ਆਪਣੇ ਪੁੱਤ ਦੇ ਨਾਲ ਰਹਿ ਕੇ ਨਹੀਂ ਮਿਲਿਆ ਮੈਨੂੰ। ਫਿਰ ਸਕੁੰਤਲਾ ਉਸ ਬੁੱਢੀ ਔਰਤ ਨੂੰ ਕਹਿੰਦੀ ਹੈ, ਆਪਣੀ ਤਰ੍ਹਾਂ ਮੈਂ ਤੁਹਾਨੂੰ ਵੀ ਸਵਾਭਿਮਾਨ ਨਾਲ ਜ਼ਿੰਦਗੀ ਜਿਉਂਦੇ ਹੋਏ ਵੇਖਣਾ ਚਾਹੁੰਦੀ ਹਾਂ। ਉਹ ਬੁੱਢੀ ਰੋਂਦੇ ਹੋਏ ਬੋਲੀ, ਸਮਝ ਨਹੀਂ ਆ ਰਿਹਾ ਹੁਣ ਮੈਂ ਕੀ ਕਰਾਂ। ਆਪਣੇ ਬੱਚਿਆਂ ਨੇ ਮੇਰਾ ਐਦਾਂ ਦਾ ਵਿਸ਼ਵਾਸ ਤੋੜਿਆ, ਹੁਣ ਤਾਂ ਜੀਣ ਦੀ ਇੱਛਾ ਹੀ ਮੁੱਕ ਚੁੱਕੀ ਹੈ। ਇਸ ਉਮਰ ਵਿੱਚ ਹੁਣ ਤਾਕਤ ਵੀ ਨਹੀਂ ਕਿੱਥੇ ਬਚੀ ਹੈ ਕੁਝ ਕਰਨ ਦੀ। ਤਾਂ ਸਕੁੰਤਲਾ ਨੇ ਉਹਦੇ ਲਈ ਫਲ ਕੱਟੇ, ਉਹਨਾਂ ਦੇ ਅੱਗੇ ਰੱਖਦੇ ਹੋਏ ਕਿਹਾ, ਤੁਸੀਂ ਪਹਿਲਾਂ ਠੀਕ ਹੋ ਜਾਓ, ਉਸ ਤੋਂ ਬਾਅਦ ਤੁਸੀਂ ਸਭ ਕੁਝ ਕਰ ਪਾਓਗੇ। ਹੁਣ ਇਹ ਦੱਸੋ, ਤੁਸੀਂ ਆਪਣੀ ਇਸ ਭੈਣ ਦੇ ਨਾਲ ਰਹਿਣਾ ਪਸੰਦ ਕਰੋਗੇ? ਪਰ ਤੁਸੀਂ ਮੇਰੀ ਮਦਦ ਕਿਉਂ ਕਰਨਾ ਚਾਹੁੰਦੇ ਹੋ? ਉਹ ਸਕੁੰਤਲਾ ਤੋਂ ਪੁੱਛਣ ਲੱਗੀ। ਫਿਰ ਮੁਸਕਰਾਉਂਦੇ ਹੋਏ ਸਕੁੰਤਲਾ ਨੇ ਕਿਹਾ, ਮੈਂ ਆਪਣੀ ਹਰ ਉਸ ਭੈਣ ਦੀ ਮਦਦ ਕਰਨਾ ਚਾਹੁੰਦੀ ਹਾਂ ਜੋ ਇਸ ਹਾਲਤ ਵਿੱਚ ਬੇਸਹਾਰਾ ਹੈ। ਫਿਰ ਉਸ ਬੁੱਢੀ ਔਰਤ ਨੂੰ ਫਲ ਖਿਲਾਉਣ ਲੱਗਦੀ ਹੈ। ਇਹ ਸੁਣ ਕੇ ਉਹ ਬੁੱਢੀ ਔਰਤ ਸਕੁੰਤਲਾ ਨਾਲ ਜਾਣ ਨੂੰ ਤਿਆਰ ਹੋ ਗਈ। ਪੁਲਿਸ ਬਿਆਨ ਲੈਣ ਲਈ ਆਈ ਤਾਂ ਉਸ ਬੁੱਢੀ ਨੇ ਕਹਿ ਦਿੱਤਾ, ਮੇਰੀ ਭੈਣ ਮੈਨੂੰ ਲੈਣ ਆ ਗਈ ਹੈ। ਉੱਧਰ ਸਕੁੰਤਲਾ ਨੇ ਡਾਕਟਰ ਨਾਲ ਗੱਲ ਕਰਕੇ ਹਸਪਤਾਲ ਦੀਆਂ ਸਾਰੀਆਂ ਫਾਰਮੈਲਟੀਆਂ ਪੂਰੀਆਂ ਕਰ ਦਿੱਤੀਆਂ। ਡਾਕਟਰ ਨੇ ਕੁਝ ਦਵਾਈਆਂ ਤੇ ਖਾਣ ਪੀਣ ਦੀ ਖਾਸ ਹਦਾਇਤ ਦੇ ਕੇ ਬੁੱਢੀ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ।
ਉਹ ਬੁੱਢੀ ਦਾ ਨਾਂ ਕਮਲਾ ਦੇਵੀ ਸੀ। ਕਮਲਾ ਦੇਵੀ ਦੀ ਕਹਾਣੀ ਕਾਫੀ ਹੱਦ ਤੱਕ ਸਕੁੰਤਲਾ ਦੀ ਤਰ੍ਹਾਂ ਹੀ ਸੀ। ਪਤੀ ਦੀ ਮੌਤ ਪੈਂਹਠ ਸਾਲ ਪਹਿਲਾਂ ਹੋ ਚੁੱਕੀ ਸੀ। ਉਹ ਬੁੱਢੀ ਦੋ ਤਿੰਨ ਬੇਟੇ ਸਨ, ਉਹਨਾਂ ਨੂੰ ਵਾਰੀ-ਵਾਰੀ ਨਾਲ ਆਪਣੇ ਘਰ ਵਿੱਚ ਰੱਖਦੇ ਸੀ। ਇਸ ਲਈ ਨਹੀਂ ਕਿ ਉਹ ਤਿੰਨੇ ਮਾਂ ਨਾਲ ਰਹਿਣਾ ਚਾਹੁੰਦੇ ਸੀ, ਸਗੋਂ ਇਸ ਲਈ ਕਿ ਮਾਂ ਦਾ ਬੋਝ ਕੋਈ ਇੱਕ ਨਹੀਂ ਚੁੱਕਣਾ ਚਾਹੁੰਦਾ ਸੀ। ਜਿਹੜੀ ਮਾਂ ਨੇ ਦਿਨ ਰਾਤ ਇੱਕ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖਿਆ, ਆਪਣੀ ਇੱਛਾ ਨੂੰ ਦਰਕਿਨਾਰ ਕਰ ਰੱਖਦੇ ਹੋਏ ਆਪਣੇ ਬੱਚੇ ਦੀ ਇੱਛਾ ਨੂੰ ਮਹੱਤਵ ਦਿੱਤਾ, ਆਪਣਾ ਸੁੱਖ ਦੁੱਖ ਕਦੇ ਦੇਖਿਆ ਹੀ ਨਹੀਂ। ਜਦੋਂ ਉਸ ਅੰਮਾ ਦਾ ਖਿਆਲ ਰੱਖਣ ਦੀ ਵਾਰੀ ਆਈ ਤਾਂ ਤਿੰਨੇ ਆਨਾਕਾਨੀ ਕਰਨ ਲੱਗੇ। ਥੋੜ੍ਹਾ ਸਮਾਂ ਪਹਿਲਾਂ ਹੀ ਉਸਦਾ ਵੱਡਾ ਬੇਟਾ ਆਪਣੀ ਘਰਵਾਲੀ ਤੇ ਬੱਚਿਆਂ ਨਾਲ ਵਿਦੇਸ਼ ਲੰਘ ਗਿਆ। ਹੁਣ ਸਾਰਾ ਬੋਝ ਛੋਟੇ ਤੇ ਵਿਚਾਰਲੇ ਮੁੰਡੇ ਤੇ ਆ ਗਿਆ। ਉਹਨਾਂ ਦਾ ਜੀਅ ਨਹੀਂ ਕਰਦਾ ਸੀ। ਦੋਵੇਂ ਨੂੰਹਾਂ ਨੂੰ ਆਪਣੀ ਸੱਸ ਦਿਨ ਭਰ ਦਾ ਕੰਮ ਨਹੀਂ ਹੁੰਦਾ ਸੀ। ਇਸ ਵਾਸਤੇ ਮਾਂ ਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਣ ਵਾਸਤੇ ਉਹਦੇ ਦੋਵੇਂ ਮੁੰਡੇ ਉਸ ਨੂੰ ਮੰਦਰ 'ਚ ਛੱਡ ਕੇ ਲੰਘ ਗਏ। ਪਰ ਕਮਲਾ ਦੇਵੀ ਨੇ ਸਕੁੰਤਲਾ ਨਾਲ ਮਿਲ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਉਹਨਾਂ ਨੂੰ ਲੱਗਣ ਲੱਗਾ ਸੀ ਉਹ ਇਸ ਦੁਨੀਆ ਵਿੱਚ ਇਕੱਲੀ ਨਹੀਂ ਹੈ। ਸਮਾਂ ਬਦਲ ਚੁੱਕਾ ਹੈ, ਸਮੇਂ ਦੇ ਨਾਲ ਨਾਲ ਉਸ ਨੂੰ ਵੀ ਸਵਾਭਿਮਾਨ ਨਾਲ ਜੀਣਾ ਸ਼ੁਰੂ ਕਰਨਾ ਪਵੇਗਾ। ਪੂਰੀ ਤਰ੍ਹਾਂ ਨਾਲ ਠੀਕ ਹੋਣ ਤੋਂ ਬਾਅਦ ਕਮਲਾ ਦੇਵੀ ਸਕੁੰਤਲਾ ਦੇ ਨਾਲ ਕੰਮ ਤੇ ਜਾਣ ਲੱਗੀ। ਬੁੱਢੀ ਅੰਮਾ ਦੀ ਰਸੋਈ ਵਿੱਚ ਅਚਾਰ ਦੀ ਬਹੁਤ ਖਪਤ ਸੀ, ਜੋ ਸਕੁੰਤਲਾ ਬਾਹਰੋਂ ਮੰਗਵਾਇਆ ਕਰਦਾ ਸੀ। ਇਹ ਵੇਖ ਕੇ ਕਮਲਾ ਦੇਵੀ ਨੇ ਦੱਸਿਆ, ਉਹ ਬਹੁਤ ਚੰਗਾ ਅਚਾਰ ਤੇ ਪਾਪੜ ਬਣਾਉਂਦੀ ਹੈ। ਇਹ ਸੁਣ ਕੇ ਸਕੁੰਤਲਾ ਬਹੁਤ ਖੁਸ਼ ਹੋਈ। ਸੋਨੂ ਨੂੰ ਪੈਸੇ ਦੇ ਕੇ ਅਚਾਰ ਦਾ ਸਮਾਨ ਮੰਗਾਇਆ। ਕਮਲਾ ਦੇਵੀ ਨੇ ਸਾਰਾ ਢੇਰ ਸਾਰਾ ਅਚਾਰ ਬਣਾ ਦਿੱਤਾ। ਜਦੋਂ ਬੱਚਿਆਂ ਨੂੰ ਪਰੌਂਠੇ ਦੇ ਨਾਲ ਅਚਾਰ ਦਿੱਤਾ ਗਿਆ ਤਾਂ ਉਹ ਅਚਾਰ ਦੀ ਬਹੁਤ ਤਾਰੀਫ ਕਰਦੇ ਨਹੀਂ ਥੱਕਦੇ ਸੀ। ਇਹਦੇ ਨਾਲ ਨਾਲ ਉਹਨਾਂ ਨੇ ਕਈ ਦੁਕਾਨਾਂ 'ਤੇ ਅਚਾਰ ਸਪਲਾਈ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਆਮਦਨ ਵਧਣ ਲੱਗੀ। ਕਮਲਾ ਦੇਵੀ ਵਿੱਚ ਵੀ ਆਤਮ ਵਿਸ਼ਵਾਸ ਦਾ ਸੰਚਾਰ ਹੋਇਆ। ਛੇਤੀ ਹੀ ਸਕੁੰਤਲਾ ਦੇਵੀ ਨੇ ਕਮਲਾ ਦੇਵੀ ਦੇ ਨਾਲ ਮਿਲ ਕੇ ਇੱਕ ਵੱਡਾ ਜਿਹਾ ਘਰ ਲਿਆ, ਜਿਹਦਾ ਨਾਂ ਰੱਖਿਆ ਗਿਆ ਆਪਣਾ ਘਰ। ਦੋਵੇਂ ਭੈਣਾਂ ਨੇ ਮਿਲ ਕੇ ਇੱਕ ਮੁਹਿੰਮ ਚਲਾ ਦਿੱਤੀ। ਜਦੋਂ ਵੀ ਉਹਨਾਂ ਨੂੰ ਕੋਈ ਇੱਦਾਂ ਦਾ ਬਜ਼ੁਰਗ ਮਿਲਦਾ ਜਿਸ ਨੂੰ ਮਜਬੂਰੀ ਕਾਰਨ ਘਰ ਛੱਡਣਾ ਪਿਆ ਹੋਵੇ ਜਾਂ ਰਿਸ਼ਤੇਦਾਰਾਂ ਨੇ ਬੇਸਹਾਰਾ ਛੱਡ ਦਿੱਤਾ ਹੋਵੇ, ਉਹਨਾਂ ਲੋਕਾਂ ਲਈ ਉਹਨਾਂ ਦਾ ਆਪਣਾ ਘਰ ਹਮੇਸ਼ਾ ਖੁੱਲ੍ਹਾ ਸੀ। ਹੌਲੀ ਹੌਲੀ ਉਹਨਾਂ ਦੇ ਘਰ ਵਿੱਚ ਨਵੇਂ ਮੈਂਬਰ ਜੁੜਨ ਲੱਗੇ। ਅਚਾਰ ਦੇ ਨਾਲ ਕਮਲਾ ਦੇਵੀ ਨੇ ਪਾਪੜ ਦਾ ਕੰਮ ਵੀ ਸ਼ੁਰੂ ਕਰ ਦਿੱਤਾ। ਸਾਰੇ ਮੈਂਬਰ ਮਿਲ ਕੇ ਉਹਨਾਂ ਦੇ ਇਸ ਕੰਮ ਵਿੱਚ ਮਦਦ ਕਰਦੇ। ਸਕੁੰਤਲਾ ਨੂੰ ਘਰ ਛੱਡੇ ਹੋਏ ਸੱਤ ਸਾਲ ਲੰਘ ਚੁੱਕੇ ਸੀ, ਪਰ ਅੱਜ ਉਹ ਬਹੁਤ ਸੁਖੀ ਸੀ। ਆਪਣੇ ਨਾਲ ਨਾਲ ਉਹ ਦੂਜਿਆਂ ਦੀ ਜ਼ਿੰਦਗੀ ਵੀ ਸੁਧਾਰਨ ਲੱਗ ਰਹੀ ਸੀ। ਜਦੋਂ ਸਕੁੰਤਲਾ ਪਰੌਂਠਾ ਬਣਾਉਣ ਵਿੱਚ ਵਿਅਸਤ ਸੀ ਤਾਂ ਉਸਨੂੰ ਇੱਕ ਆਵਾਜ਼ ਸੁਣਾਈ ਦਿੱਤੀ, ਅੰਮਾ। ਆਵਾਜ਼ ਸੁਣ ਕੇ ਸਕੁੰਤਲਾ ਬੋਲਦੀ ਹੈ, ਬੋਲੋ ਬੇਟਾ, ਕੀ ਚਾਹੀਦਾ ਹੈ? ਤਾਂ ਫਿਰ ਉਧਰੋਂ ਆਵਾਜ਼ ਆਉਂਦੀ ਹੈ, ਮੈਨੂੰ ਮੇਰੀ ਦਾਦੀ ਅੰਮਾ ਚਾਹੀਦੀ ਹੈ। ਸਕੁੰਤਲਾ ਨੇ ਨਜ਼ਰ ਚੱਕ ਕੇ ਵੇਖਿਆ ਤਾਂ ਦੇਖਦੀ ਰਹਿ ਗਈ। ਸਾਹਮਣੇ ਜੋ ਮੁੰਡਾ ਖੜਾ ਸੀ ਉਸ ਨੂੰ ਪਛਾਣ ਪਾਉਣਾ ਮੁਸ਼ਕਿਲ ਸੀ। ਫਿਰ ਸਕੁੰਤਲਾ ਦੇ ਮੂੰਹੋਂ ਕਰੁਣਾ ਭਰੀ ਆਵਾਜ਼ ਨਿਕਲੀ, ਰਾਜੂ, ਤੂੰ ਮੇਰਾ ਰਾਜੂ ਹੈ ਨਾ, ਬਹੁਤ ਵੱਡਾ ਹੋ ਗਿਆ ਹੈ ਤੂੰ। ਇੰਨਾ ਕਹਿੰਦੇ ਹੋਏ ਸਕੁੰਤਲਾ ਦਾ ਗਲ ਭਰ ਆਇਆ, ਅੱਖਾਂ 'ਚੋਂ ਹੰਝੂਆਂ ਦਾ ਸੈਲਾਬ ਉਮੜ ਪਿਆ। ਸਭ ਕੁਝ ਛੱਡ ਕੇ ਸਕੁੰਤਲਾ ਨੇ ਝੱਟ ਨਾਲ ਆਪਣੇ ਪੋਤੇ ਨੂੰ ਗਲ ਨਾਲ ਲਾ ਲਿਆ। ਉਦੋਂ ਹੀ ਸਕੁੰਤਲਾ ਦੇ ਕੰਨਾਂ ਵਿੱਚ ਜਾਣੀ ਪਛਾਣੀ ਆਵਾਜ਼ ਆਈ, ਜਿਸ ਨੂੰ ਸੁਣ ਕੇ ਸਕੁੰਤਲਾ ਸਾਲਾਂ ਤੋਂ ਤਰਸ ਗਈ ਸੀ। ਤੁਸੀਂ ਕਿੱਥੇ ਚਲੇ ਗਏ ਸੀ ਮਾਂ? ਸਕੁੰਤਲਾ ਨੇ ਉਤਸੁਕਤਾ ਨਾਲ ਉਸ ਵੱਲ ਵੇਖਿਆ ਤਾਂ ਉਹਦਾ ਮੁੰਡਾ ਤੇ ਨੂੰਹ ਕੋਲ ਖੜੇ ਸੀ। ਦੋਵੇਂ ਹੀ ਸਕੁੰਤਲਾ ਨੂੰ ਕੁਝ ਕਮਜ਼ੋਰ ਜਿਹੇ ਲੱਗ ਰਹੇ ਸੀ। ਉਹਨਾਂ ਦੇ ਚਿਹਰੇ ਤੋਂ ਰੌਣਕ ਉੱਡ ਚੁੱਕੀ ਸੀ। ਪਰ ਜੋ ਚੀਜ਼ ਸਕੁੰਤਲਾ ਨੂੰ ਸਭ ਤੋਂ ਜ਼ਿਆਦਾ ਹੈਰਾਨ ਕਰ ਰਹੀ ਸੀ, ਉਹ ਸੀ ਬੇਟੇ ਦੇ ਨਾਲ ਨਾਲ ਉਹਨਾਂ ਦੀ ਨੂੰਹ ਦੀਆਂ ਅੱਖਾਂ 'ਚ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਦੋਵੇਂ ਜਾ ਕੇ ਸਕੁੰਤਲਾ ਦੇ ਗਲ ਮਿਲ ਕੇ ਬਹੁਤ ਰੋਏ। ਕਿੱਥੇ ਚਲੀ ਗਈ ਸੀ ਮਾਂ ਤੁਸੀਂ ਮੈਨੂੰ ਛੱਡ ਕੇ? ਸਾਰੀ ਜ਼ਿੰਦਗੀ ਸੁੰਨੀ ਹੋ ਗਈ ਤੁਹਾਡੇ ਬਿਨਾਂ। ਆਪਣੇ ਪੁੱਤ ਦੇ ਮੂੰਹੋਂ ਇਹ ਗੱਲ ਸੁਣ ਕੇ ਸਕੁੰਤਲਾ ਜੜਵਤ ਰਹਿ ਗਈ ਤੇ ਬੋਲੀ, ਕੀ ਮਤਲਬ? ਜੇਕਰ ਮੇਰੀ ਇੰਨੀ ਲੋੜ ਸੀ ਤਾਂ ਮੈਨੂੰ ਇਕੱਲਾ ਛੱਡ ਕੇ ਗਏ ਕਿਉਂ ਸੀ? ਮਾਂ, ਮੈਂ ਤੁਹਾਡਾ ਹੱਥ ਬਰਾਬਰ ਫੜਿਆ ਹੋਇਆ ਸੀ, ਪਰ ਅਚਾਨਕ ਭੀੜ ਵਿੱਚ ਭਗਦੜ ਮੱਚਣ ਲੱਗੀ, ਮੇਰਾ ਹੱਥ ਛੁੱਟ ਗਿਆ, ਮੇਰਾ ਪੈਰ ਤਿਲਕ ਗਿਆ, ਲੋਕ ਮੈਨੂੰ ਰੋਂਦੇ ਹੋਏ ਮੇਰੇ ਉੱਤੋਂ ਦੀ ਲੰਘ ਗਏ, ਮੈਨੂੰ ਬਹੁਤ ਜ਼ਿਆਦਾ ਚੋਟਾਂ ਆਈਆਂ। ਉਸ ਦੇ ਤਿੰਨ ਦਿਨਾਂ ਬਾਅਦ ਮੈਂ ਹੋਸ਼ ਵਿੱਚ ਆਇਆ। ਜਦੋਂ ਮੇਰੀਆਂ ਅੱਖਾਂ ਖੁੱਲੀਆਂ ਤਾਂ ਮੈਂ ਹਸਪਤਾਲ ਵਿੱਚ ਸੀ। ਇਹਦਾ ਮਤਲਬ ਤੂੰ ਮੈਨੂੰ ਛੱਡ ਕੇ ਨਹੀਂ ਗਿਆ ਸੀ। ਮੈਂ ਪਾਗਲ ਕੀ ਕੀ ਸੋਚ ਕੇ ਬੈਠੀ ਸੀ। ਸਕੁੰਤਲਾ ਹੈਰਾਨ ਖੜੀ ਸੀ। ਨਹੀਂ ਮਾਂ, ਕਿੱਥੇ ਕਿੱਥੇ ਤੈਨੂੰ ਮੈਂ ਨਹੀਂ ਲੱਭਿਆ। ਪੁਲਿਸ ਸਟੇਸ਼ਨ ਪੁਲਿਸ ਸਟੇਸ਼ਨ ਵਿੱਚ ਮੈਂ ਕੰਪਲੇਨ ਕਰਨ ਗਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਉਹਨਾਂ ਨੂੰ ਇੱਕ ਬੁੱਢੀ ਮਿਲੀ ਸੀ, ਪਰ ਉਹ ਨਹੀਂ ਜਾਣਦੇ ਉਹ ਅਚਾਨਕ ਕਿੱਥੇ ਚਲੀ ਗਈ। ਅੱਜ ਜਦੋਂ ਇੱਥੇ ਕਾਲਜ ਵਿੱਚ ਤੁਹਾਡੇ ਪੋਤੇ ਦਾ ਦਾਖਲਾ ਕਰਾਉਣ ਲਈ ਆਏ ਤਾਂ ਸਾਰੇ ਕੰਮ ਕਰਦੇ ਕਰਦੇ ਸਵੇਰ ਤੋਂ ਦੁਪਹਿਰ ਹੋ ਗਈ। ਜ਼ੋਰਾਂ ਨਾਲ ਭੁੱਖ ਲੱਗੀ ਸੀ। ਕਿਸੇ ਨੇ ਦੱਸਿਆ ਬੁੱਢੀ ਅੰਮਾ ਦੀ ਰਸੋਈ ਦੇ ਪਰਾਂਠੇ ਬਹੁਤ ਸਵਾਦ ਹੈ, ਸੋ ਅਸੀਂ ਇੱਥੇ ਚਲੇ ਆਏ। ਮਾਂ, ਸੱਚ ਦੱਸਾਂ ਤਾਂ ਬਿਨਾਂ ਖਾਧੇ ਹੀ ਤ੍ਰਿਪਤੀ ਮਿਲ ਗਈ। ਪੁੱਤ ਦੀਆਂ ਗੱਲਾਂ ਸੁਣਦੇ ਸੁਣਦੇ ਸਕੁੰਤਲਾ ਦੀਆਂ ਅੱਖਾਂ 'ਚੋਂ ਲਗਾਤਾਰ ਪਛਤਾਵੇ ਦੇ ਹੰਝੂ ਵਹਿ ਰਹੇ ਸੀ। ਸੋਚਣ ਲੱਗੀ, ਉਹਨਾਂ ਪੁਲਿਸ ਵਾਲਿਆਂ ਦੇ ਕਹਿਣ ਤੇ ਮੈਂ ਆਪਣੇ ਪੁੱਤ ਨੂੰ ਕਿੰਨਾ ਗਲਤ ਸਮਝ ਲਿਆ ਸੀ, ਕਿਵੇਂ ਆਪਣੇ ਮੁੰਡੇ ਤੋਂ ਹੀ ਮੇਰਾ ਵਿਸ਼ਵਾਸ ਚੱਕਿਆ ਗਿਆ ਸੀ। ਪਰ ਫਿਰ ਮਨ ਹੀ ਮਨ ਵਿੱਚ ਉਹਨਾਂ ਨੂੰ ਇੱਕ ਸੰਤੁਸ਼ਟੀ ਸੀ, ਜੋ ਕੁਝ ਹੋਇਆ ਉਹਦੇ ਕਰਕੇ ਤਾਂ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਸੁਧਾਰਨ ਦਾ ਉਸ ਨੂੰ ਮੌਕਾ ਮਿਲ ਗਿਆ। ਅੱਜ ਸਕੁੰਤਲਾ ਨੇ ਆਪਣੇ ਬੱਚਿਆਂ ਲਈ ਮਮਤਾ ਨਾਲ ਭਰੇ ਦਿਲ ਨਾਲ ਪਰਾਂਠੇ ਬਣਾਏ, ਬੜੇ ਪਿਆਰ ਨਾਲ ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਆਪਣੇ ਹੱਥਾਂ ਨਾਲ ਖਵਾਏ। ਆਹ ਸੀਨ ਵੇਖ ਕੇ ਆਸੇ-ਪਾਸੇ ਦੇ ਖੜੇ ਸਾਰੇ ਲੋਕ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੱਜ ਸਕੁੰਤਲਾ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ ਕਿ ਉਹਨਾਂ ਦੇ ਪੁੱਤ ਨੇ ਉਹਨਾਂ ਨੂੰ ਧੋਖਾ ਨਹੀਂ ਦਿੱਤਾ, ਉਹਨਾਂ ਦੀ ਮਮਤਾ ਦੀ ਲਾਜ ਰੱਖੀ, ਉਹਨਾਂ ਨੂੰ ਬੇਸਹਾਰਾ ਨਹੀਂ ਛੱਡਿਆ। ਅੱਜ ਉਹਨਾਂ ਦਾ ਪੂਰਾ ਪਰਿਵਾਰ ਬਹੁਤ ਖੁਸ਼ ਇਕੱਠਾ ਬੈਠਾ ਹੋਇਆ ਸੀ ਤੇ ਸਕੁੰਤਲਾ ਦੇ ਬੇਟੇ ਤੇ ਨੂੰਹ ਨੇ ਸਿੱਧ ਕਰ ਦਿੱਤਾ ਸੀ, ਸਾਰੇ ਪੁੱਤ ਤੇ ਨੂੰਹ ਮਾੜੇ ਨਹੀਂ ਹੁੰਦੇ। ਅੱਜ ਉਹਨਾਂ ਦੇ ਬੇਟੇ ਤੇ ਨੂੰਹ ਨੂੰ ਦੇਖ ਕੇ ਸਾਰੇ ਲੋਕ ਤਾੜੀਆਂ ਵਜਾ ਰਹੇ ਸੀ। ਸਕੁੰਤਲਾ ਦਾ ਸਿਰ ਅੱਜ ਆਪਣੇ ਪੁੱਤ ਲਈ ਮਾਣ ਨਾਲ ਉੱਚਾ ਹੋ ਗਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।